ਤੁਹਾਨੂੰ ਅੱਜ ਇੱਕ ਅਜਿਹੇ ਸ਼ਖਸ ਨਾਲ ਮਿਲਾਵਾਂਗੇ ਜੋ ਇੱਥੇ ਪੰਜਾਬ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਤੇ ਲੋਕਾਂ ਨੂੰ ਰੁਜ਼ਗਾਰ ਦੇ ਰਿਹਾ। ਜਿਹੜੇ ਲੋਕ ਵਿਦੇਸ਼ਾਂ ਨੂੰ ਕੂਚ ਕਰ ਰਹੇ ਨੇ, ਵਿਦੇਸ਼ਾਂ ਨੂੰ ਨਵੀਂ ਜਨਰੇਸ਼ਨ ਆ ਜਿਹੜੀ ਜਾ ਰਹੀ ਹੈ, ਤਾਂ ਉਹਨਾਂ ਦੇ ਲਈ ਇੱਥੇ ਕਾਰੋਬਾਰ ਕਰਨ ਦੇ ਲਈ ਅਸੀਂ ਪਹੁੰਚੇ ਹਾਂ। ਵੀਰ ਦੇ ਨਾਲ ਗੱਲਬਾਤ ਕਰਾਂਗੇ। ਜਿਹੜੇ ਲੋਕ ਕਾਰੋਬਾਰ ਕਰਨਾ ਚਾਹੁੰਦੇ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਤੇ ਇੱਥੇ ਆਪਣਾ ਨਾਮ ਕਮਾਉਣਾ ਚਾਹੁੰਦੇ ਆ ਤੇ ਕਾਰੋਬਾਰ ਕਰਨ ਦੇ ਨਾਲ ਨਾਲ ਲੋਕਾਂ ਨੂੰ ਵੀ ਰੁਜ਼ਗਾਰ ਦੇ ਸਕਦੇ ਆ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਤਾਂ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ ਰਿਸ਼ਤੇਦਾਰ ਜਾਂ ਹੋਰ ਕੋਈ ਪਰਿਵਾਰ ਦਾ ਆਪਣੇ ਦਾ ਮੈਂਬਰ ਜਾਂ ਕੋਈ ਵਿਦੇਸ਼ਾਂ ਚੋਂ ਆ ਕੇ ਇਹ ਕਾਰੋਬਾਰ ਨੂੰ ਕਰਨਾ ਚਾਹੁੰਦਾ ਤਾਂ ਉਹਨਾਂ ਤੱਕ ਇਹ ਜਿਹੜੀ ਖਬਰ ਪਹੁੰਚ ਸਕੇ। ਤਾਂ ਅਸੀਂ ਵੀਰ ਨਾਲ ਗੱਲਬਾਤ ਕਰਦੇ ਹਾਂ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਤੇ ਜਿੰਨੇ ਵੀ ਆਪਣੇ ਚੈਨਲ ਨੂੰ ਦੇਖ ਰਹੇ ਆ ਉਹਨਾਂ ਨੂੰ ਬਾਈ ਸਤਿ ਸ੍ਰੀ ਅਕਾਲ।
ਜੀ ਬਈ ਜੀ, ਤੁਸੀਂ ਬੱਕਰੀ ਪਾਲਣ ਦਾ ਕੰਮ ਕਰਦੇ ਹੋ ਤੇ ਕਦੋਂ ਸ਼ੁਰੂ ਕੀਤਾ, ਕਿਵੇਂ ਤੁਹਾਡੇ ਧਿਆਨ ਦੇ ਵਿੱਚ ਆਇਆ, ਤੇ ਇਹ ਸਾਨੂੰ ਜ਼ਰੂਰ ਦੱਸਿਓ ਜੀ।
ਹਾਂਜੀ ਇਹ ਜੀ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਈ ਮੈਂ ਸਟਾਰਟ ਕੀਤਾ ਸੀਗਾ।
ਹੂੰ ਹੂੰ
ਸਿਰਫ ਇੱਕ ਬੱਕਰੀ ਲਈ ਸੀਗੀ। ਸਾਡੇ ਪਿੰਡ ਹੀ ਬਾਈ ਮੁੰਡਾ ਨਹਿਰੀ ਮਹਿਕਮੇ 'ਚ ਬਾਈ ਗੁਰਜੀਤ, ਉਹਦਾ ਸਾਡੇ ਪਿੰਡ 'ਚ ਇਕੱਲੇ ਦਾ ਬੱਕਰੀ ਪਾਲਣ ਦਾ ਕੰਮ ਹੁੰਦਾ ਸੀ ਜਿਹੜਾ ਐਜ ਏ ਫਾਰਮ ਤੇ।
ਜੀ, ਜੀ।
ਬਾਕੀ ਤੁਸੀਂ ਪੁਰਾਣੇ ਟਾਈਮਾਂ 'ਚ ਜਿਹੜਾ ਆਪਣੇ ਦੋ ਤਰੀਕਿਆਂ ਨਾਲ ਬੱਕਰੀ ਪਾਲਣ ਹੁੰਦਾ, ਜਿਵੇਂ ਦੇਸੀ ਬੱਕਰੀਆਂ ਬਾਹਰ ਇੱਜੜਾਂ ਵਾਲੇ ਤੁਸੀਂ ਵੇਖੇ ਹੀ ਆ, ਜਿਨ੍ਹਾਂ ਨੂੰ ਲੋਕ ਹੀ ਅਕਸਰ ਨਫ਼ਰਤ ਹੀ ਕਰਦੇ ਹੁੰਦੇ ਆ ਬਈ ਇਹ ਗਰੀਬ ਹੈ ਜਾਂ ਇਹ ਅਨਪੜ੍ਹ ਹੈਗੇ ਆ, ਜਾਂ ਮੰਨ ਲਓ ਇਹ ਮੁਸ਼ਕ ਆਉਂਦਾ ਇਹਨਾਂ 'ਚ ਕੁਛ ਵੀ ਰੱਖ ਲਓ, ਹੈ ਨਾ।
ਹੂੰ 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 ਹੂੰ
ਅਤੇ ਇੱਕ ਦੂਜਾ ਹੁੰਦਾ ਜੀ ਜਿਹੜਾ ਆਪਾਂ ਫਾਰਮ ਸੈਟਅਪ ਕਰਕੇ, ਇਹ ਉਦੋਂ ਹੋਂਦ 'ਚ ਆ ਗਿਆ ਸੀਗਾ ਦੋ ਹਜ਼ਾਰ ਪੰਦਰਾਂ 'ਚ, ਲੋਕ ਘਰੇ ਬੱਕਰੀਆਂ ਫਾਰਮ ਬਣਾ ਕੇ ਰੱਖਣ ਲੱਗ ਗਏ ਸੀ।
ਹੂੰ
ਅਤੇ ਉਹ ਫਿਰ ਮੈਂ ਇਹ ਤਰੀਕਾ ਚੁਣਿਆ। ਮੈਂ ਇੱਕ ਬੱਕਰੀ ਹੈ ਵੈਸੇ ਲਿਆਂਦੀ, ਮੈਨੂੰ ਸ਼ੌਂਕ ਪਹਿਲਾਂ ਤੋਂ ਹੀ ਸੀ ਕਿਉਂਕਿ ਆਪਣੇ ਜ਼ਿਮੀਂਦਾਰਾਂ ਦੇ ਮੁੰਡੇ ਹੈਗੇ ਆ, ਖੇਤੀ, ਮੱਝਾਂ ਗਾਈਆਂ ਇਹ ਆਪਣੇ ਕੋਲੇ ਸਾਰਾ ਕੁਛ ਹੁੰਦਾ ਹੀ ਹੈ, ਹੈ ਨਾ।
ਹੂੰ ਹੂੰ
ਅਤੇ ਬਸ ਉੱਥੋਂ ਬਈ ਵਾਧਾ ਵਾਧਾ ਕੰਮ, ਅਤੇ ਫਿਰ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਮੈਂ ਪ੍ਰੋਪਰ ਬਹੁਤ ਵੱਡੇ ਲੈਵਲ 'ਤੇ ਕੰਮ ਕਰਤਾ ਸੀਗਾ ਇਹ।
ਹੂੰ ਦੋ ਹਜ਼ਾਰ ਪੰਦਰਾਂ ਤੋਂ ਤੁਸੀਂ ਇੱਕ ਬੱਕਰੀ ਤੋਂ ਸਟਾਰਟ ਕਰਦੇ ਹੋ, ਦੋ ਹਜ਼ਾਰ ਅਠਾਰਾਂ 'ਚ ਤੁਸੀਂ ਵੱਡੇ ਲੈਵਲ ਤੇ ਕਰਦੇ ਹੋ।
ਹਾਂਜੀ,
ਘਰਦਿਆਂ ਨੇ ਨਹੀਂ ਕਿਹਾ, ਰਿਸ਼ਤੇਦਾਰਾਂ ਨੇ ਨਹੀਂ ਕਿਹਾ, ਇੱਕ ਜੱਟਾਂ ਦਾ ਮੁੰਡਾ ਹੋ ਕੇ ਕੀ ਮੁਸ਼ਕ 'ਚ ਹੱਥ ਮਾਰਦਾ ਬੱਕਰੀਆਂ ਦੇ ਪਿੱਛੇ, ਬੱਕਰੀਆਂ ਦੀਆਂ ਮੀਂਗਣਾਂ ਇਕੱਠੀਆਂ ਕਰਦਾ, ਇਹੋ ਜਿਹੇ ਸਵਾਲ ਨਹੀਂ ਖੜੇ ਹੋਏ?
ਇਹ ਬਈ ਬਹੁਤ ਹੁੰਦਾ ਸੀਗਾ। ਬਈ ਤੁਹਾਨੂੰ ਦੱਸ ਦਈਏ, ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਵੀ ਹੋ ਗਿਆ ਸੀਗਾ।
ਹੂੰ
ਠੀਕ ਹੈ, ਸਰਕਾਰੀ ਨੌਕਰੀ ਆ ਗਈ ਸੀ, ਪਰ ਜਿਹੜਾ ਬੰਦੇ ਦਾ ਨੌਕਰੀ ਜਾਂ ਬਾਹਰ ਜਾ ਵੜ ਗਈ, ਸ਼ੌਂਕ ਨਹੀਂ ਮਰਦਾ ਹੁੰਦਾ, ਹੈ ਨਾ।
ਹੂੰ ਹੂੰ
ਜਿਹੜਾ ਆਪਣੇ ਅੰਦਰ ਜਿਹੜੀ ਪੁਰਾਣੀ ਚੱਸ ਹੁੰਦੀ ਆ, ਕੋਈ ਵੀ ਗੱਲ ਦੀ ਲਾ ਲਓ, ਕਿਸੇ ਨੂੰ ਲਿਖਣ ਦੀ ਹੁੰਦੀ ਹੈ, ਕਿਸੇ ਨੂੰ ਗਾਉਣ ਦੀ ਹੁੰਦੀ ਹੈ, ਉਹ ਜਾਂਦੀ ਨਹੀਂ, ਭਾਵੇਂ ਤੁਹਾਡੇ ਕੋਲ ਕਰੋੜਾਂ ਰੁਪਈਆ ਆ ਜੇ, ਹੈ ਨਾ।
ਹੂੰ ਹੂੰ ਹੂੰ
ਅਤੇ ਮੈਂ ਇਹ ਬਈ ਨਾਲ ਕੰਮ ਛੱਡਿਆ ਨਹੀਂ ਗਾ। ਅਤੇ ਜਿਹੜੇ ਰਿਸ਼ਤੇਦਾਰ ਜਾਂ ਕੋਈ ਪਿੰਡ ਦੇ, ਉਹਦਾ ਬਈ ਲੋਕ ਤਾਂ ਕਹਿੰਦੇ ਹੀ ਹੁੰਦੇ ਆ, ਅਤੇ ਤੁਸੀਂ ਅਕਸਰ ਹੀ ਮਿਲਦੇ ਹੋਵੋਗੇ, ਜਾਂਦੇ ਹੋਵੋਗੇ ਪਿੰਡਾਂ ਦੇ ਵਿੱਚ, ਆਪਣੇ ਹੋਣਹਾਰ ਮੁੰਡੇ ਕੁੜੀਆਂ ਇਹ ਗੱਲੋਂ ਹੀ ਬੈਠੇ ਆ ਬਈ ਲੋਕ ਕੀ ਕਹਿਣਗੇ।
ਹੂੰ
ਉਹ ਉਹਨਾਂ ਕੁਝ ਬਹੁਤ ਜ਼ੋਰ ਹੁੰਦਾ, ਬਹੁਤ ਕਲਾ ਹੁੰਦੀ ਹੈ, ਬਹੁਤ ਮਿਹਨਤ ਕਰਦੇ ਆ ਉਹ। ਬਸ ਉਹ ਇਕੱਲਾ ਇੱਕ ਸਟੈਪ ਨਹੀਂ ਲੈ ਸਕਦੇ ਆਪਦੇ ਸਮਾਜ ਦੇ ਉਲਟ, ਆਪਦੇ ਲੋਕਾਂ ਦੇ ਉਲਟ, ਬਈ ਲੋਕ ਕੀ ਕਹਿਣਗੇ, ਕਿਉਂਕਿ ਵੀਰੇ ਆਪਣੀਆਂ ਲੋੜਾਂ ਆਪਦੀਆਂ, ਹੈ ਨਾ।
ਹੁਣ ਲੀੜਾ ਲੱਤਾ ਆਪਾਂ ਪਾਉਣਾ, ਠੀਕ ਹੈ, ਉਹਦੇ ਆਪਾਂ ਨੂੰ ਕਮਾਉਣੇ ਪੈਣੇ ਆ, ਰੋਟੀ ਖਾਣੀ ਆ ਆਪਾਂ ਨੂੰ ਆਪ ਹੀ ਕਮਾਉਣੀ ਪੈਣੀ ਆ।
ਹੂੰ ਹੂੰ
ਲੋਕਾਂ ਨੇ ਬਈ ਤੁਹਾਡੀ ਥਾਲੀ 'ਚ ਰੋਟੀ ਨਹੀਂ ਧਰ ਜਾਣੀ, ਠੀਕ ਹੈ।
ਹੂੰ
ਇਹ ਤਾਂ ਬਈ ਗੱਲਾਂ ਕਹਿਣੀਆਂ ਹੀ ਸੀਗੀਆਂ ਅਤੇ ਆਪਾਂ ਨੂੰ ਕੋਈ ਗੁੱਸਾ ਵੀ ਨਹੀਂ ਸੀ ਬਈ ਜਦੋਂ ਬੱਕਰੀ ਰੱਖੀਆਂ ਸੀਗੀਆਂ, ਬੱਕਰੀਆਂ ਵਾਲਾ ਹੀ ਕਹਿਣਾ ਆਪਾਂ ਨੂੰ, ਘੋੜੀਆਂ ਵਾਲਾ ਕੌਣ ਕਹਦੇ, ਹੈ ਨਾ।
ਹੂੰ
ਉਹ ਆਪਦੀ ਥਾਂ ਲੋਕ ਸੱਚੇ ਸੀ, ਆਪਾਂ ਆਪਦੀ ਥਾਂ, ਆਪਾਂ ਬਈ ਨੀਵੀਂ ਪਾ ਕੇ ਕੰਮ ਕਰੀਏ, ਠੀਕ ਹੈ।
ਹੂੰ
ਆਪਾਂ ਕਿਸੇ ਦੇ ਵਿੱਚ ਨਹੀਂ ਵੱਜੇ ਬਈ ਆਏ ਆ ਜਾਉ ਆ, ਕਿਸੇ ਨਾਲ ਬਹਿਸਬਾਜ਼ੀ ਨਹੀਂ ਕੀਤੀ ਅਤੇ ਮਹਾਰਾਜ ਦੀ ਕਿਰਪਾ ਨਾਲ ਬਈ ਬੱਕਰੀਆਂ ਨੇ ਬਹੁਤ ਵੱਡਾ ਨਾਮ ਬਣਾਇਆ ਹੋਊਗਾ।
ਹੂੰ
ਬਾਕੀ ਆ ਤੁਹਾਡੇ ਬਈ ਕਮੈਂਟਾਂ 'ਚ ਵੀ ਦੱਸ ਦੇਣਗੇ ਸ਼ਾਇਦ, ਜਿਹੜਿਆਂ ਨੇ ਬਹੁਤ ਬੰਦੇ ਮੈਨੂੰ ਪਹਿਲਾਂ ਜਾਣਦੇ ਆ, ਠੀਕ ਹੈ।
ਜੀ।
ਇਹ ਮੈਨੂੰ ਬੱਕਰੀਆਂ ਨੇ ਬਈ ਐਡਾ ਮੰਨ ਲਓ ਮੇਰਾ ਨਾਂ ਕੀਤਾ ਪੰਜਾਬ ਦੇ ਵਿੱਚ ਕੀ ਆਲ ਇੰਡੀਆ ਦੇ ਵਿੱਚੋਂ ਮੇਰੇ ਕੋਲੇ ਬੰਦੇ ਆਉਂਦੇ ਆ, ਮੈਨੂੰ ਜਾਣਦੇ ਆ, ਮੈਨੂੰ ਬੁਲਾਉਂਦੇ ਆ ਪਿਆਰ ਨਾਲ, ਪ੍ਰੋਗਰਾਮਾਂ 'ਤੇ ਸੱਦਦੇ ਆ, ਠੀਕ ਹੈ, ਜਿਵੇਂ ਆਮ ਕੋਈ ਪਿੰਡਾਂ ਦਾ ਲੀਡਰ ਹੁੰਦਾ ਬਈ।
ਹੂੰ ਜੀ।
ਹਾਂਜੀ,
ਤਾਂ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਵੀ ਹੁੰਦੇ ਹੋ ਤੇ ਫਿਰ ਹੁਣ ਡਿਊਟੀ ਕਰਦੇ ਹੋ?
ਹਾਂ ਹਾਂ ਕਰਦੇ, ਸੋਲਾਂ 'ਚ ਭਰਤੀ ਹੋਇਆ ਸੀਗਾ ਜੀ, ਠੀਕ ਹੈ।
ਜੀ।
ਜ਼ਿਆਦਾ ਜਿਹੜਾ ਇਹ ਮੇਰਾ ਮੇਰਾ ਤਾਂ ਸ਼ੌਂਕ ਹੈ ਜੀ, ਪਰ ਜਿਹੜਾ ਇਹਦਾ ਰੱਖ ਰਖਾਅ ਪਾਲ ਪੋਸ਼ਣ ਹੈ, ਠੀਕ ਹੈ, ਕਿਉਂਕਿ ਪੰਜਾਬ ਪੁਲਿਸ ਦੀ ਨੌਕਰੀ ਚੌਵੀ ਘੰਟਿਆਂ ਦੀ ਨੌਕਰੀ ਹੈ, ਠੀਕ ਹੈ।
ਹੂੰ ਹੂੰ ਨੌਕਰੀ ਹੈ।
ਮੇਰਾ ਸ਼ੌਂਕ ਹੈ ਇਹ, ਜਦੋਂ ਮੈਨੂੰ ਕੋਈ ਘੰਟਾ ਦੋ ਘੰਟੇ ਮਿਲਦੇ ਆ ਉਦੋਂ ਮੈਂ ਇਹਨਾਂ ਵਿੱਚ ਸਪੈਂਡ ਕਰਦਾ।
ਹੂੰ
ਮੇਰੀ ਵਾਈਫ, ਮੇਰੇ ਫਾਦਰ ਸਾਹਿਬ ਅਤੇ ਉਹ ਹੀ ਸਾਰਾ ਹੀ ਰੱਖ ਰਖਾਅ ਵੇਂਦੇ ਆ।
ਹੂੰ
ਜਿਵੇਂ ਆਪਣਾ ਪਿੱਛੇ ਹੁਣ ਦੇਖੀ ਜਾਂਦੇ, ਇਹ ਫਾਰਮ ਆਪਣਾ ਨਵਾਂ ਸੈਟਅਪ ਆ ਮੇਰਾ, ਠੀਕ ਹੈ।
ਹੂੰ
ਇਹ ਆਪਣਾ ਟ੍ਰੇਨਿੰਗ ਸੈਂਟਰ ਵੀ ਹੈ, ਇਹ ਇੱਥੋਂ ਜਦੋਂ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ, ਉਹਨਾਂ ਦੀ ਰਿਹਾਇਸ਼ ਵੀ ਹੈਗੀ ਆ ਵਪਾਰੀਆਂ ਦੀ, ਕਿਉਂਕਿ ਮੈਂ ਆਪਣੇ ਪੰਜਾਬ ਦੀ ਨਸਲ ਨੂੰ ਅਤੇ ਇਹ ਬੱਕਰੀ ਪਾਲਣ ਧੰਦੇ ਨੂੰ ਬਹੁਤ ਉੱਤੇ ਲੈ ਕੇ ਜਾਣਾ, ਇਹੀ ਮੇਰੀ ਕੋਸ਼ਿਸ਼ ਹੁੰਦੀ ਹੈ।
ਹੂੰ ਹੂੰ
ਮੈਨੂੰ ਐਂ ਨਹੀਂ ਬਈ ਮੇਰੀ ਇਕੱਲੀ ਜੇਬ 'ਚ ਮੇਰੀ ਪੈਸੇ ਪੈਣ, ਮੇਰੀਆਂ ਹੀ ਬੱਕਰੀਆਂ ਵੇਚਣ।
ਹੂੰ
ਸ਼ਾਇਦ ਅੱਜ ਮੇਰੇ ਕੋਲੇ ਕੋਈ ਬੱਕਰੀ ਵੇਚਣ ਵਾਸਤੇ ਵੀ ਨਹੀਂ, ਆਪਦੇ ਜੋਗੀਆਂ ਹੀ ਆ, ਹੈ ਨਾ। ਪਰ ਜਿੱਥੇ ਵੀ ਕੋਈ ਗਰੀਬ ਬੰਦਾ ਜਿਹਦੇ ਕੋਲੇ ਕੋਈ ਸੋਸ਼ਲ ਮੀਡੀਆ ਹੈ ਨਹੀਂ, ਜਾਂ ਉਹਦੇ ਕੋਲੇ ਮੰਡੀ ਜਾਣ ਜੋਗੇ ਪੈਸੇ ਹੈ ਨਹੀਂ, ਜਾਂ ਕਿਵੇਂ ਵੀ ਰੱਖ ਲਓ, ਉਹਦੀਆਂ ਬੱਕਰੀਆਂ ਘਰੇ ਬੈਠੇ ਦੀਆਂ ਵਿਕ ਜਾਣ।
ਹੂੰ ਹੂੰ
ਮੈਂ ਇਹਨੂੰ ਇੰਨਾ ਮੰਨ ਲਓ ਪ੍ਰਫੁੱਲਤ ਕਰਨਾ ਚਾਹੁੰਦਾ। ਅਤੇ ਨਵੇਂ ਮੁੰਡੇ ਆ ਜਿਹੜੇ ਤੁਸੀਂ ਆਖਿਆ ਬਈ ਬੇਰੁਜ਼ਗਾਰ ਆ, ਪਹਿਲਾਂ ਸਟਾਰਟਿੰਗ 'ਤੇ ਬਾਹਰ ਜਾਈ ਜਾਂਦੇ ਆ, ਠੀਕ ਹੈ।
ਹੂੰ
ਬਾਹਰ ਜਾਣਾ ਕੋਈ ਸ਼ੌਂਕ ਨਹੀਂ ਹੁੰਦਾ ਵੀਰੇ, ਮਜਬੂਰੀ ਹੁੰਦੀ ਹੈ, ਠੀਕ ਹੈ।
ਹੂੰ
ਅੱਜ ਆਪਾਂ ਨਿੰਦੀ ਜਾਂਦੇ ਹਾਂ ਵੀ ਬਾਹਰ ਬਾਹਰ, ਪਰ ਜਿਹੜੇ ਇੱਕ ਦੋ ਕਿੱਲਿਆਂ ਵਾਲੇ ਆ, ਚਾਰ ਕਿੱਲਿਆਂ ਵਾਲੇ, ਮੀਡੀਅਮ ਸ਼੍ਰੇਣੀ ਵਾਲੇ ਹੈਗੇ ਆ ਬੰਦੇ ਆਪਣੇ ਆਮ ਜ਼ਿਮੀਂਦਾਰ, ਅਤੇ ਜਿਹੜਾ ਐਸ ਸੀ ਬੀ ਸੀ ਭਾਈਚਾਰਾ ਉਹ ਵਿਚਾਰਾ ਜਿਹੜਾ ਅਰਬ ਕੰਟਰੀਆਂ ਦੇ ਵੱਲ ਤੁਰਿਆ ਜਾਂਦਾ, ਕਿਉਂਕਿ ਉੱਥੇ ਲੱਖ ਦੋ ਲੱਖ 'ਚ ਜਾ ਵੜਦੇ ਆ, ਹੈ ਨਾ।
ਹੂੰ ਹੂੰ ਬਿਲਕੁਲ। ਹੂੰ
ਜਿਹੜੇ ਮਾੜਾ ਮੋਟਾ ਪੈਲੀ ਵੇਚ ਵੂਚ ਕੇ ਆਪਦਾ ਹੈਗਾ ਜਿਹਦੇ ਕੋਲ ਦਾਣਾ ਫੱਕਾ, ਉਹ ਕੈਨੇਡਾ ਅਮਰੀਕਾ, ਪਰ ਜਾ ਕੇ ਉੱਥੇ ਕਰਨੀ ਦਿਹਾੜੀ ਹੁੰਦੀ ਹੈ ਬਈ, ਠੀਕ ਹੈ। ਅਤੇ ਮੈਂ ਉਹਨੂੰ ਵੀ ਨਹੀਂ ਮਾੜਾ ਸਮਝਦਾ, ਕੰਮ ਕਰੋ ਜ਼ਰੂਰ, ਪਰ ਉਹ 'ਚ ਕੀ ਹੋ ਗਿਆ ਬਈ ਆਪਣੇ ਲੋਕ ਪੱਕੇ ਹੀ ਉੱਧਰ ਰਹਿਣ ਲੱਗ ਗਏ, ਇੱਧਰ ਆਪਣੇ ਘਰਾਂ ਦੇ ਘਰ ਖਾਲੀ ਹੋਈ ਜਾਂਦੇ ਆ, ਇੱਧਰ ਨੌਜਵਾਨ ਹੈ ਨਹੀਂ ਗਾ।
ਹੂੰ ਹੂੰ ਹੂੰ
ਆਪਣੇ ਕਾਲਜ ਯੂਨੀਵਰਸਿਟੀਆਂ ਸਾਰੀਆਂ ਬਈ ਜਮਾਂ ਫੇਲ ਹੋਣ 'ਤੇ ਹੈ ਜਮਾਂ ਕੰਮ।
ਹੂੰ
ਅਤੇ ਮੈਂ ਤਾਂ ਉਹੀ ਜ਼ੋਰ ਲਾਉਣਾ ਇੱਧਰ ਰਹਿ ਕੇ ਬਈ ਕੰਮ ਕਰੇ, ਅਤੇ ਜਿਹੜਾ ਮਜਬੂਰੀ ਵੱਸ ਜਾਂਦਾ ਇੱਧਰ ਬਈ ਦੋ ਤਿੰਨ ਸਾਲ ਗਾਲ ਲਏ ਬੱਕਰੀਆਂ ਦੇ ਵਿੱਚ ਅਤੇ ਪੂਰਾ ਵਧੀਆ ਪੈਸਾ ਕਮਾਊਗਾ ਉਹ।
ਮੁਲਾਜ਼ਮ ਵਰਗ ਵੀ ਵੱਡੇ ਪੱਧਰ ਤੇ ਬਾਹਰ ਜਾ ਰਿਹਾ ਵਿਦੇਸ਼ਾਂ ਨੂੰ, ਉਹਨਾਂ ਦੇ ਬੱਚੇ ਆ ਜਿਹੜੇ ਕੂਚ ਕਰ ਰਹੇ ਆ, ਤੇ ਤੁਸੀਂ ਮੁਲਾਜ਼ਮ ਹੋ, ਪੁਲਿਸ ਡਿਊਟੀ ਕਰ ਰਹੇ ਹੋ, ਤੇ ਪੁਲਿਸ ਮੁਲਾਜ਼ਮਾਂ ਦੇ ਵਿੱਚੋਂ ਤੁਹਾਡੇ ਵੱਲ ਦੇਖ ਕੇ ਕਿਸੇ ਨੇ ਕੋਈ ਅਜਿਹਾ ਕਾਰੋਬਾਰ ਕੀਤਾ ਜਿਸ ਤੋਂ ਤੁਹਾਡੇ ਤੋਂ ਸੇਧ ਲਈ ਹੋਵੇ ਬੱਕਰੀਆਂ ਦੇ ਕਾਰੋਬਾਰ?
ਹਾਂਜੀ ਹਾਂਜੀ ਬਾਈ, ਮੈਥੋਂ ਬਹੁਤ ਜਿੱਥੇ ਵੀ ਮੈਂ ਡਿਊਟੀ ਜਾਂਦਾ ਮੈਨੂੰ ਪਛਾਣ ਲੈਂਦੇ ਆ, ਠੀਕ ਹੈ, ਬਈ ਇਹ ਬੱਕਰੀਆਂ ਵਾਲਾ ਬਾਈ ਆ, ਹੈ ਨਾ।
ਹੂੰ ਜੀ
ਅਤੇ ਮਹਿਕਮੇ ਘੱਟ, ਮਹਿਕਮਾ ਵੀ ਬਈ ਬਹੁਤ ਵਧੀਆ, ਚਲੋ ਲੋਕ ਇਹਨੂੰ ਮਾੜਾ ਕਹੀ ਜਾਂਦੇ ਪੰਜਾਬ ਪੁਲਿਸ ਨੂੰ, ਅਤੇ ਮੈਨੂੰ ਤਾਂ ਬਈ ਕਰਮਾਂ ਨਾਲ ਹੀ ਨੌਕਰੀ ਮਿਲੀ ਆ, ਠੀਕ ਹੈ।
ਜੀ।
ਅਤੇ ਆਪਾਂ ਇਹਦੇ ਵਿੱਚ ਰਹਿ ਕੇ ਬਹੁਤ ਕੁਛ ਚੰਗਾ ਕਰ ਸਕਦੇ ਹਾਂ ਪੰਜਾਬ ਪੁਲਿਸ ਦੇ ਵਿੱਚ, ਕਿਉਂਕਿ ਪੰਜਾਬ ਪੁਲਿਸ ਕੋਲੇ ਸਾਰੀਆਂ ਜੂ ਦੂਜੀਆਂ ਨੌਕਰੀਆਂ ਹੈ ਨਾ, ਨੌਕਰੀਆਂ ਨਾਲੋਂ ਇਹਦੇ ਵਿੱਚ ਪਾਵਰ ਵੱਧ ਹੁੰਦੀ ਹੈ ਬੰਦੇ ਕੋਲੇ।
ਹੂੰ
ਇਹ 'ਚ ਆਪਾਂ ਲੋਕਾਂ ਦਾ ਬਹੁਤ ਮਦਦ ਕਰ ਸਕਦੇ ਹਾਂ ਇਹ 'ਚ।
ਬਿਲਕੁਲ ਜੀ। ਹੂੰ
ਅਤੇ ਮੈਥੋਂ ਵੇਖ ਕੇ ਬਾਈ ਹੁਣ ਤਾਂ ਜਿਹੜਾ ਸਾਲ ਦੋ ਸਾਲਾਂ ਦਾ ਤਾਂ ਬਈ ਬਹੁਤ ਮੈਂ ਮੁਲਾਜ਼ਮਾਂ ਨੂੰ ਬੱਕਰੀਆਂ ਰਖਾ ਚੁੱਕਿਆ।
ਹੂੰ
ਇਹ ਕੋਈ ਉਹਨਾਂ ਨੇ ਪੈਸੇ ਵਾਸਤੇ ਨਹੀਂ, ਕਿਉਂਕਿ ਇਹਦਾ ਵੀਰੇ ਦੁੱਧ, ਇਹਦੇ ਦੁੱਧ ਵਰਗਾ ਕੋਈ ਦੁੱਧ ਹੀ ਹੈ ਨਹੀਂ ਗਾ, ਠੀਕ ਹੈ।
ਹੂੰ
ਇਹਦੇ ਮਾਸ ਵਰਗਾ ਮਾਸ ਹੈ ਨਹੀਂ ਗਾ, ਕਿਉਂਕਿ ਜਿਹੜਾ ਅੱਜ ਕੱਲ੍ਹ ਪੋਲਟਰੀ ਫਾਰਮ ਦਾ ਕੰਮ ਕੰਮ ਚੱਲ ਪਿਆ ਨਾ, ਉਹ ਇੱਕ ਬਲੈਲਰ ਸਿਸਟਮ ਹੈ।
ਹੂੰ
ਉਹ ਵੀਹ ਪੱਚੀ ਦਿਨਾਂ ਦੇ ਵਿੱਚ ਹੀ ਉਹਨੂੰ ਬਈ ਮੁਰਗੀ ਨੂੰ ਤਿਆਰ ਕੀਤਾ ਜਾਂਦਾ ਮੀਟ ਜੋਗਾ।
ਜੀ।
ਉਹਨੂੰ ਖਾ ਕੇ ਆਪਣੇ ਜੇ ਬੱਚੇ ਜਾਂ ਕੁੜੀ ਮੁੰਡਾ ਖਾਊਗਾ, ਉਹ ਉਮਰ ਤੋਂ ਪਹਿਲਾਂ ਜਵਾਨ ਹੋਊਗਾ, ਉਹਦੇ ਆਂਡੇ 'ਚ ਵੀ ਕੋਈ ਦਮ ਹੈ ਨਹੀਂ ਗਾ, ਠੀਕ ਹੈ।
ਹੂੰ ਹੂੰ
ਅਤੇ ਕੈਂਸਰ ਦਾ ਉਹ ਆ ਬਈ, ਉਹ ਧੱਕੇ ਨਾਲ ਮੁਰਗੀਆਂ ਤੋਂ ਆਂਡੇ ਲਏ ਜਾਂਦੇ ਆ।
ਹੂੰ
ਪਰ ਜਿਹੜਾ ਬੱਕਰੀ ਦਾ ਮੀਟ ਹੈ, ਦੇਸੀ ਬੱਕਰੇ ਦਾ ਜਾਂ ਬੀਟਲ ਦਾ ਰੱਖ ਲਓ, ਇਹ ਇਹਨੇ ਚੰਗੀ ਚੀਜ਼ ਹੀ ਖਾਣੀ ਆ।
ਹੂੰ
ਇਹਨੂੰ ਜੇ ਆਪਾਂ ਕੋਈ ਮੈਡੀਕਲੀ ਟਰੀਟਮੈਂਟ ਗਲਤ ਦੇਵਾਂਗੇ, ਇਹਦੀ ਡੈਥ ਹੋ ਜਾਂਦੀ ਹੈ, ਠੀਕ ਹੈ।
ਹੂੰ
ਇਹ ਕੁਦਰਤੀ ਤੌਰ 'ਤੇ ਵਾਧਾ ਏ, ਇਹਦਾ ਮਾਸ ਵੀ ਬਈ ਬਹੁਤ ਚੰਗਾ, ਠੀਕ ਹੈ।
ਹੂੰ ਹੂੰ
ਉਹ ਤਾਂ ਬਈ ਸਾਰੇ ਮੁਲਾਜ਼ਮਾਂ ਨੇ ਇੱਕ ਇੱਕ ਦੋ ਦੋ ਬੱਕਰੀਆਂ ਘਰੇ ਦੁੱਧ ਨੂੰ ਅਤੇ ਸ਼ੌਂਕ ਨੂੰ। ਹੁਣ ਬਹੁਤ ਮੁੰਡੇ ਮੇਰੇ ਕੋਲੋਂ ਇੱਥੇ ਟ੍ਰੇਨਿੰਗ ਲੈਣ ਵੀ ਆਉਂਦੇ, ਸਾਡੇ ਮੁਲਾਜ਼ਮ ਵੀ ਵੱਡੇ ਮੈਥੋਂ ਹਾਈ ਰੈਂਕ ਦੇ ਬੰਦੇ ਆਉਂਦੇ ਆ ਮੇਰੇ ਕੋਲੇ ਇੱਥੇ। ਹਾਂਜੀ, ਲੈ ਹਾਂ, ਟ੍ਰੇਨਿੰਗ ਬਈ ਆਪਣੇ ਕੋਲੇ ਹਰ ਮਹੀਨੇ ਹੁੰਦੀ ਹੈ ਇੱਥੇ, ਅਤੇ ਅਦਰ ਸਟੇਟ 'ਚੋਂ ਵੀ, ਹੋਰ ਸਟੇਟਾਂ 'ਚੋਂ ਵੀ ਬੰਦੇ ਆਉਂਦੇ ਆਪਣੇ ਕੋਲੇ,
ਅੱਛਾ, ਤੁਹਾਡੇ ਕੋਲ ਟ੍ਰੇਨਿੰਗ ਲੈਣ ਆਉਂਦੇ ਆ। ਅੱਛਾ, ਤੁਹਾਡੇ ਕੋਲ ਬਾਹਰਲੀਆਂ ਸਟੇਟਾਂ ਤੋਂ ਵੀ ਬੰਦੇ ਇੱਥੇ ਬੰਦੇ ਆਉਂਦੇ ਜੀ।
ਬੰਦੇ ਆਉਂਦੇ ਆ। ਹਾਂ, ਆਪਣੇ ਪੰਜਾਬ 'ਚ ਤਾਂ ਹਰ ਜ਼ਿਲ੍ਹੇ 'ਚ ਹੀ ਆਉਂਦੇ ਆ, ਅਤੇ ਅਦਰ ਸਟੇਟਾਂ ਤੋਂ ਵੀ ਬੰਦੇ ਆਪਣੇ ਕੋਲੇ ਟ੍ਰੇਨਿੰਗ ਬਈ ਲੈਣ ਆਉਂਦੇ ਆ ਇੱਥੇ।
ਅੱਛਾ, ਤਾਂ ਵੀਰੇ ਤੁਸੀਂ ਟ੍ਰੇਨਿੰਗ ਦਿੰਦੇ ਹੋ ਇੱਥੇ, ਪਹਿਲਾਂ ਤੁਸੀਂ ਟ੍ਰੇਨਿੰਗ ਲਈ ਜਾਂ ਤੁਸੀਂ ਕੋਈ ਇਸ ਦਾ ਕੋਰਸ ਕੀਤਾ ਹੋਣਾ ਜੀ?
ਇਹ ਕੋਰਸ ਵੀਰੇ ਬਾਕੀ ਮੈਂ ਤਾਂ ਵੀਰੇ ਆਪਣੇ ਉਸਤਾਦ ਹੀ ਧਾਰਿਆ ਸੀਗਾ ਜਦੋਂ ਮੈਂ ਪਹਿਲੀ ਬੱਕਰੀ ਲਈ ਸੀ, ਠੀਕ ਹੈ।
ਜੀ।
ਉਹਦੇ ਸਾਰੇ ਕੋਰਸ ਹੀ ਸੀ। ਜਿਹੜੀ ਇਹ ਟ੍ਰੇਨਿੰਗ ਦਾ ਸਿਸਟਮ ਚੱਲਿਆ ਨਾ, ਸਰਕਾਰੀ ਟ੍ਰੇਨਿੰਗਾਂ ਤਾਂ ਬਹੁਤ ਚਿਰ ਦੀਆਂ ਹੁੰਦੀਆਂ, ਅਤੇ ਸਰਕਾਰੀ ਟ੍ਰੇਨਿੰਗਾਂ ਬਾਰੇ ਜਾਂ ਸਰਕਾਰੀ ਕੰਮ ਬਾਰੇ ਤੁਹਾਨੂੰ ਪਤਾ ਹੀ ਹੁੰਦਾ, ਉਹ ਪੂਰਤੀ ਹੁੰਦੀ ਹੈ ਕਾਗਜ਼ਾਂ ਦੀ, ਹੈ ਨਾ।
ਹੂੰ ਕਾਗਜ਼ਾਂ ਦੀ।
ਅਤੇ ਅਸੀਂ ਉਹ ਉਹਨਾਂ 'ਚ ਬਈ ਮੈਂ ਕੀ ਕੀਤਾ ਸੀਗਾ, ਜਦੋਂ ਦਾ ਮੈਂ ਇਹ ਕੰਮ 'ਚ ਆਇਆ ਸੀਗਾ, ਮੈਂ ਟਿਕ ਕੇ ਨਹੀਂ ਬਈ ਬੈਠਾ। ਜਦੋਂ ਕਿਤੇ ਡਿਊਟੀ ਜਾਣਾ, ਕਿਤੇ ਰਾਹ 'ਚ ਮੈਨੂੰ ਬੱਕਰੀਆਂ ਵਾਲੇ ਮਿਲ ਜਾਣਾ, ਪੁਰਾਣੇ ਬੰਦੇ ਮਿਲ ਜਾਣਾ, ਉਹਨਾਂ ਕੋਲੇ ਵੀ ਬਹੁਤ ਕੁਛ ਸਿੱਖਣ ਨੂੰ ਹੁੰਦਾ, ਠੀਕ ਹੈ।
ਹੂੰ ਹੂੰ
ਅਤੇ ਵੱਡੇ ਵੱਡੇ ਫਾਰਮਾਂ 'ਤੇ ਬਈ ਮੈਂ ਵਿਜ਼ਿਟ ਕੀਤਾ, ਚੰਗੇ ਚੰਗੇ ਬੰਦਿਆਂ ਕੋਲੇ ਜਿਨ੍ਹਾਂ ਦਾ ਨਾਂ ਚੱਲਦਾ ਸੀਗਾ, ਕੱਲੀ ਕੱਲੀ ਗੱਲ ਉਹਨਾਂ ਤੋਂ ਬਈ ਆਪਾਂ ਕਲੈਕਟ ਕੀਤੀ।
ਹੂੰ
ਕਈ ਇਹਦੇ ਵਿੱਚ ਮੇਰੇ ਭਰਾ ਜਦੋਂ ਪੰਜ ਦਸ ਬੱਕਰੀਆਂ ਬਈ ਬਣ ਜਾਂਦੀਆਂ, ਠੀਕ ਹੈ, ਉਦੋਂ ਸ਼ਰਮ ਮੰਨਣ ਲੱਗ ਜਾਂਦੇ ਕਿਸੇ ਤੋਂ ਆਪਾਂ ਵੀ ਪੁੱਛਾਂਗੇ ਮੇਰਾ ਨਾਂ ਖਰਾਬ ਹੋਊਗਾ।
ਹੂੰ
ਮੈਂ ਅੱਜ ਵੀ ਬਈ ਜੇ ਕਿਸੇ ਮੈਨੂੰ ਕਿਤੋਂ ਜਾਣਕਾਰੀ ਮਿਲਦੀ ਹੈ, ਮੈਂ ਪੁੱਛ ਲੈਂਦਾ ਉਹਨਾਂ, ਆਪਾਂ ਕਿਤੇ ਸ਼ਰਮ ਮੰਨੀ ਨਹੀਂ ਗੀ ਬਈ।
ਹੂੰ ਹੂੰ
ਹਾਂ, ਅਤੇ ਟ੍ਰੇਨਿੰਗ ਨਹੀਂ ਆਪਣੀ ਕੀਤੀ ਸੀ, ਅਤੇ ਪਰ ਆਪਾਂ ਅੱਜ ਟ੍ਰੇਨਿੰਗ ਦੇਣ ਜੋਗੇ ਹੈਗੇ ਆ ਬਾਈ, ਠੀਕ ਹੈ।
ਹੂੰ
ਜਿਹੜੇ ਮੇਰੇ ਨਾਲ ਪੰਜ ਸੱਤ ਸਾਲਾਂ ਦੇ ਵਿੱਚ ਠੱਗੀ ਠੋਰੀਆਂ ਵੱਜੀਆਂ ਜਾਂ ਜਿੱਥੇ ਸਾਥੋਂ ਗਲਤੀਆਂ ਹੋਈਆਂ, ਅਸੀਂ ਕਿਸੇ ਕਾਰਨ ਪਿੱਛੇ ਰਹਿ ਗਏ, ਹਨਾ। ਉਹ ਜਿਹੜੇ ਮੈਥੋਂ ਟ੍ਰੇਨਿੰਗ ਲੈ ਕੇ ਜਾਂਦੇ, ਜਿਹੜਾ ਮੈਂ ਸੱਤ ਸਾਲਾਂ 'ਚ ਪਾਇਆ ਉਹ ਦੋ ਢਾਈ ਸਾਲਾਂ 'ਚ ਹੀ ਪਾ ਲੈਣਗੇ ਬਈ। ਉਹਨਾਂ ਨੂੰ ਉਹ ਚੀਜ਼ਾਂ ਅਸੀਂ ਪਹਿਲਾਂ ਹੀ ਨੋਟ ਕਰਾ ਦਿੰਦੇ ਬਈ ਤੁਹਾਡੇ ਨਾਲ ਆਹ ਹੋਣ ਵਾਲਾ, ਐਂ ਹੋਊਗਾ, ਐਂ ਹੋਊਗਾ।
ਟ੍ਰੇਨਿੰਗ ਦੇ ਵਿੱਚ ਤੁਸੀਂ ਮੋਟੇ-ਮੋਟੇ ਆਪਾਂ ਦੱਸ ਦਿੰਦੇ ਹਾਂ ਕਿ ਜੇਕਰ ਗੱਲ ਕੀਤੀ ਜਾਵੇ, ਤੁਹਾਡੇ ਵੱਲੋਂ ਪਹਿਲਾਂ ਗੱਲ ਵੀ ਕੀਤੀ ਗਈ ਸੀ ਕਿ ਬੱਕਰੀਆਂ ਦੀਆਂ ਜਿਹੜੀਆਂ ਨਸਲਾਂ ਨੇ ਕਾਫੀ ਨੇ, ਤੇ ਉਹਦੇ ਵਿੱਚ ਜਿਵੇਂ ਮੇਲੇ ਲੱਗਦੇ ਨੇ ਉੱਥੇ ਲੋਕ ਆ ਦੇਖਦੇ ਆ ਕਿ ਬੱਕਰੀ ਫਾਰਮ ਆ ਜਿਹੜਾ ਆਪਾਂ ਕਰਨਾ, ਕਾਫੀ ਫੇਲ ਵੀ ਹੋਏ। ਅਸਲ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਚਲੋ ਟ੍ਰੇਨਿੰਗ ਦੇ ਜਿਹੜੇ ਆਪਾਂ ਉਹਨਾਂ ਨੂੰ ਦੱਸਣੇ ਆ ਮੋਟੇ ਪੁਆਇੰਟ, ਉਹ ਆਪਾਂ ਬਾਅਦ ਚੋਂ ਦੱਸਾਂਗੇ, ਪਰ ਜਿਹੜੇ ਕਈ ਲੋਕ ਫਾਰਮ ਕਰ ਲੈਂਦੇ ਆ ਔਰ ਕਮੈਂਟਾਂ ਦੇ ਵਿੱਚ ਵੀ ਲਿਖਦੇ ਆ ਕਿ ਫਾਰਮ ਕੀਤਾ ਔਰ ਫੇਲ ਹੋ ਗਿਆ, ਕੀ ਕਾਰਨ ਹੁੰਦੇ ਉਹਨਾਂ ਦੇ ਫੇਲ ਹੋਣ ਦੇ?
ਇਹ ਤੁਹਾਡੀ ਵੀਡੀਓ ਤੇ ਵੀ ਆਉਣਗੇ ਬਈ ਇਹ ਗੱਲਾਂ ਮਾਰੀ ਜਾਂਦਾ ਹਨਾ, ਇਹ ਚ ਕੁਛ ਕੱਢਣ ਪਾਉਣ ਹੋਣੀਗਾ।
ਹੂੰ
ਵੀਰੇ ਇਹਦੇ ਵਿੱਚ ਇਹ ਸੱਚ ਹੈ, ਸੌ ਦੇ ਵਿੱਚੋਂ ਨੱਬੇ ਬੰਦੇ ਫੇਲ ਹੋਏ ਆ ਬੱਕਰੀ ਪਾਲਣ ਚੋਂ।
ਹੂੰ
ਉਹਦਾ ਇਹ ਕਾਰਨ ਜਿਵੇਂ ਤੁਹਾਡੀ ਹੁਣ ਆਪਣੀ ਵੀਡੀਓ ਵੇਖ ਲਈ, ਮੇਰਾ ਵੱਡੇ ਵੱਡੇ ਫਾਰਮ ਦੇਖ ਲਏ, ਬੱਕਰੀਆਂ ਦੇਖ ਲਈਆਂ ਜਾਂ ਮੇਰੀਆਂ ਗੱਲਾਂ ਸੁਣ ਲਈਆਂ, ਉਹਨਾਂ ਨੇ ਕੀ ਕਰਨਾ, ਵੀਡੀਓ ਦੇਖ ਕੇ ਦੂਜੇ ਦਿਨ ਬਈ ਮੰਡੀ ਤੇ ਵੱਜਣਾ ਤੇ ਜਾਂ ਕਿਸੇ ਬੰਦੇ ਕੋਲੇ ਜਾ ਵੜਨਾ।
ਹੂੰ
ਉਹਨਾਂ ਨੂੰ ਨਾ ਤਾਂ ਮੁੱਲ ਦਾ ਪਤਾ, ਨਾ ਉਹਨਾਂ ਨੂੰ ਨਸਲ ਦਾ ਪਤਾ, ਨਾ ਉਹਨਾਂ ਨੂੰ ਉਮਰ ਦਾ ਪਤਾ, ਨਾ ਉਹਨਾਂ ਨੂੰ ਕੋਈ ਨੁਕਸਾਂ ਦਾ ਪਤਾ ਬਈ ਇਹ ਚਾਹ ਫਾਲਟ ਹੈ।
ਹੂੰ ਹੂੰ
ਉਹਨਾਂ ਨੇ ਉਹਨਾਂ ਨੂੰ ਆਇਆ ਹੁੰਦਾ ਬੱਕਰੀ ਹੈ ਯਾਰ, ਬੱਕਰੀ ਰੱਖਣੀ ਆ, ਦਿਓ ਪੈਸੇ ਤੇ ਖਰੀਦ ਕੇ ਲੈ ਆਉਂਦੇ ਆ ਘਰੇ। ਤੇ ਉਹ ਇੱਕ ਗੱਲ ਇਹ ਜ਼ਰੂਰ ਕਹਿੰਦੇ ਆਪਦੇ ਘਰਦਿਆਂ ਨੂੰ ਜਾਂ ਦੋਸਤਾਂ ਨੂੰ, ਯਾਰ ਆਪਾਂ ਕਰਕੇ ਦੇਖ ਲਈਏ। ਠੀਕ ਹੈ, ਜਿਹੜਾ ਬੰਦਾ ਐਂ ਕਹਿੰਦਾ ਕੋਈ ਵੀ ਕੰਮ 'ਚ ਆ ਬਈ ਕਰਕੇ ਦੇਖ ਲਈਏ, ਉਹ ਬੰਦਾ ਨਾ ਅੱਜ ਪਾਸ ਹੋਵੇ ਨਾ ਕੱਲ੍ਹ ਪਾਸ ਹੋਵੇ। ਬੱਕਰੀਆਂ 'ਚ ਆਪਣਾ ਦੀ ਕਿਸੇ ਵੀ ਬਿਜ਼ਨਸ 'ਚ ਆ ਉਹ ਜਿਹੜਾ ਕਹਿੰਦਾ ਯਾਰ ਆਪਾਂ ਇਹ ਕਰਨਾ ਹੈ, ਰੱਖਣਾ, ਆਪਾਂ ਇਹ ਤੋਂ ਚਾਰ ਆਪਾਂ ਕਮਾਈ ਦਾ ਸਾਧਨ ਬਣਾਉਣਾ, ਉਹ ਬੰਦਾ ਕਾਮਯਾਬ ਹੋਊਗਾ।
ਹੂੰ
ਉਹ ਸਾਲ ਲੇਟ ਹੋ ਜੇ ਭਲਾਂ ਦੀ ਦੋ ਸਾਲ ਲੇਟ ਹੋ ਜੇ, ਪਰ ਉਹ ਕਾਮਯਾਬ ਜ਼ਰੂਰ ਹੋਊਗਾ। ਇਹਦੇ ਵਿੱਚ ਬਈ ਇਹੀ ਦਿੱਕਤ ਹੈ, ਵੇਖੋ ਵੇਖੀ ਬੱਕਰੀਆਂ ਲਿਆਉਂਦੇ ਆ, ਕੋਈ ਕੋਈ ਸਿੱਖ ਕੇ ਨਹੀਂ ਕਰਦਾ, ਕੋਈ ਨੌਲੇਜ ਨਹੀਂ ਲੈਂਦਾ, ਕੋਈ ਪਹਿਲਾਂ ਰਿਸਰਚ ਨਹੀਂ ਕਰਦੇ ਤੇ ਕੋਈ ਘੁੰਮਦੇ ਫਿਰਦੇ ਨਹੀਂ ਬਈ। ਤੁਸੀਂ ਫਾਰਮਾਂ ਤੇ ਘੁੰਮੋ, ਮੰਡੀਆਂ ਤੇ ਘੁੰਮੋ, ਮੇਲਿਆਂ ਤੇ ਘੁੰਮੋ, ਬਹੁਤ ਟ੍ਰੇਨਿੰਗਾਂ ਲਓ, ਸਰਕਾਰੀ ਟ੍ਰੇਨਿੰਗਾਂ ਵੀ ਲਓ, ਉੱਥੋਂ ਵੀ ਕੁਛ ਸਿੱਖਣ ਨੂੰ ਮਿਲੂਗਾ ਤੁਹਾਨੂੰ। ਡਾਕਟਰ ਬਹੁਤ ਵਧੀਆ ਟਰੀਟਮੈਂਟ, ਹੁਣ ਗੜਵਾਸੂ ਯੂਨੀਵਰਸਿਟੀ ਕ੍ਰਿਸ਼ੀ ਵਿਗਿਆਨ ਕੇਂਦਰ ਫ੍ਰੀ ਟ੍ਰੇਨਿੰਗਾਂ ਦੇਈ ਜਾਂਦੇ ਆ, ਠੀਕ ਹੈ, ਆਪਣੀ ਪੇਡ ਹੁੰਦੀ ਹੈ ਟ੍ਰੇਨਿੰਗ। ਅਤੇ ਅਸੀਂ ਕਿਤੋਂ ਵੀ ਟ੍ਰੇਨਿੰਗ ਲਓ, ਮੈਂ ਨਹੀਂ ਕਹਿੰਦਾ ਮੇਰੇ ਕੋਲ ਹੀ ਆਓ ਤੁਸੀਂ, ਠੀਕ ਹੈ, ਕੰਮ ਸਿੱਖ ਕੇ ਕਰੋ ਕੋਈ ਵੀ ਕੰਮ ਆ ਬਾਈ। ਹੁਣ ਭਾ ਭਾਰਤ ਸਰਕਾਰ ਫੌਜ 'ਚ ਭਰਤੀ ਕਰਦੀ ਹੈ, ਪੁਲਿਸ 'ਚ ਕਰਦੀ ਹੈ, ਸਾਰੀਆਂ ਦੀਆਂ ਟ੍ਰੇਨਿੰਗਾਂ ਹੁੰਦੀਆਂ, ਨੌ ਨੌ ਮਹੀਨਿਆਂ ਦੀ ਰੰਗਰੂਟੀ ਕੱਢਦਾ ਬੰਦਾ, ਮੁੜ ਕੇ ਕਮਾਂਡੋ ਕੋਰਸ ਹੁੰਦੇ ਆ, ਹੋਰ ਕੋਰਸ ਹੁੰਦੇ ਆ, ਹਨਾ।
ਬਿਲਕੁਲ। ਹੂੰ
ਅਤੇ ਇਹਦੇ ਵਿੱਚ ਆਪਾਂ ਬਈ ਆਪਦੀ ਮਿਹਨਤ ਦੀ ਕਮਾਈ ਲਾਉਣੀ ਹੁੰਦੀ ਹੈ। ਹੁਣ ਤੁਹਾਡੇ ਨਾਲ ਵੀ ਆਪਣੇ ਐਸ ਸੀ ਬੀ ਸੀ ਭਾਈਚਾਰਾ ਜਾਂ ਮੀਡੀਅਮ ਸ਼੍ਰੇਣੀ ਦੇ ਜ਼ਿਮੀਂਦਾਰ ਜਿਹੜੇ ਦੋ ਚਾਰ ਚਾਰ ਕਿੱਲਿਆਂ ਵਾਲੇ ਜੁੜੇ ਹੋਣਗੇ, ਠੀਕ ਹੈ, ਜਿਹੜੇ ਆਪਾਂ ਪਿੰਡਾਂ 'ਚੋਂ ਉੱਠ ਕੇ ਆਪਾਂ ਮੁੰਡੇ ਸਾਹਮਣੇ ਆਏ ਆ, ਹਨਾ।
ਹੂੰ
ਅਤੇ ਇਹਨਾਂ ਨੇ ਕੀ ਕਰਨਾ ਬਈ, ਕਿਸੇ ਨੇ ਕਮੇਟੀ ਚੱਕਣੀ ਹੈ, ਕਿਸੇ ਨੇ ਕੋਈ ਆਪਦੀ ਟੂਮ ਗਹਿਣੇ ਰੱਖ ਕੇ ਕਰਨਾ, ਕਿਸੇ ਨੇ ਕੋਈ ਇੱਧਰੋਂ ਵਿਆਜ ਤੋਂ ਪੈਸੇ ਫੇਰ ਹੀ ਬੱਕਰੀਆਂ ਲੈਣਗੇ।
ਹੂੰ
ਅਤੇ ਮੈਂ ਐਵੇਂ ਫਸਾਈ ਜਾਵਾਂ, ਉਹ ਗੱਲਾਂ ਹੈ ਨਹੀਂ ਗਾ ਬਈ। ਆਪਦਾ ਇੱਕ ਨੰਬਰ ਦਾ ਪੈਸਾ ਲਾਉਣਾ, ਪੂਰਾ ਪੱਕੇ ਪੈਰੀ ਵੜੋ ਇਹਦੇ ਵਿੱਚ, ਠੀਕ ਹੈ। ਇਹਦਾ ਇੱਕ ਸ਼ਡਿਊਲ ਹੁੰਦਾ ਇਹਦਾ ਬਈ ਕਿੰਨੀਆਂ ਬੱਕਰੀਆਂ ਤੋਂ ਸਟਾਰਟ ਕਰਨਾ। ਕਈ ਬੱਕਰੀ ਸਿਲੈਕਸ਼ਨ ਵੇਲੇ, ਨਸਲ ਵੇਲੇ, ਉਮਰ ਵੇਲੇ ਕਈ ਮੇਮਣਿਆਂ ਤੋਂ ਕੰਮ ਸਟਾਰਟ ਕਰ ਲੈਂਦੇ, ਉਹ ਪਾਸ ਹੀ ਨਹੀਂ ਹੁੰਦੇ ਬਈ, ਉਹ ਫੇਲ ਹੀ ਫੇਲ ਹੈ, ਠੀਕ ਹੈ।
ਹੂੰ
ਕਈ ਕਹਿੰਦੇ ਯਾਰ ਆਪਾਂ ਗੱਭਣ ਬੱਕਰੀਆਂ ਲੈ ਲਈਏ, ਰੁੱਤ ਦਾ ਹਿਸਾਬ ਹੁੰਦਾ ਬਈ ਇਹਦੇ ਵਿੱਚ। ਇਹ ਸੋਲ ਜਾਨਵਰ ਆ ਬਈ, ਜਿਹੜਾ ਮੱਝ ਗਾਂ ਆਪਾਂ ਲੈ ਲਈ ਨਾ, ਉਹਦਾ ਆਪਣੇ ਆਮ ਲੋਕਾਂ ਨੇ ਸਾਰਿਆਂ ਨੇ ਆਂਢ ਗੁਆਂਢ ਨੇ ਕੰਮ ਕਰਿਆ ਹੁੰਦਾ ਮੱਝਾਂ ਗਾਈਆਂ ਦਾ, ਉਹ ਵੰਡ ਵੜੇਵਾਂ ਦੋ ਟਾਈਮ ਪਾਉਣਾ ਹੁੰਦਾ, ਉਹੀ ਸਾਰੇ ਦੂਜੇ ਪਾਉਂਦੇ ਆ, ਠੀਕ ਹੈ।
ਹੂੰ। ਹੂੰ ਹੂੰ
ਇਹ ਬਿਲਕੁਲ ਅਲੱਗ ਜਾਨਵਰ ਆ ਬਾਈ, ਇਹਦਾ ਬਹੁਤ ਇਹਦਾ ਜਾਪਾ ਵੀ ਸੋਹਲ ਹੁੰਦਾ ਜਿਵੇਂ ਆਪਣੇ ਔਰਤਾਂ 'ਚ ਹੁੰਦਾ, ਮੇਮਣਿਆਂ ਦੀ ਉਵੇਂ ਜਿਵੇਂ ਆਪਣੇ ਬੱਚਿਆਂ ਨੂੰ ਰੱਖ ਰਖਾ ਕੀਤਾ ਜਾਂਦਾ, ਬਹੁਤ ਇਹ 'ਚ ਕੰਮ ਹੈਗਾ, ਪੂਰਾ ਸਿੱਖ ਕੇ ਆਓ ਬਾਈ ਇਹ 'ਚ।
ਹੂੰ ਜੀ।
ਹੂੰ
ਤਾਂ ਆਪਾਂ ਗੱਲ ਕੀਤੀ ਸੀ, ਹੁਣ ਆਪਾਂ ਦੱਸਦੇ ਹਾਂ ਵੀਰਾਂ ਨੂੰ ਕਿ ਟ੍ਰੇਨਿੰਗ ਦੇ ਵਿੱਚ ਤੁਸੀਂ ਇੱਕ ਤਾਂ ਦੱਸਦੇ ਹੋ ਵੀ ਨਸਲ ਤੇ ਇੱਕ ਕਿਵੇਂ ਠੱਗੀਆਂ ਹੁੰਦੀਆਂ ਉਹਦੇ ਬਾਰੇ ਤੁਸੀਂ ਦੱਸਦੇ ਹੋ, ਥੋੜਾ ਮੋਟਾ ਮੋਟਾ ਦੱਸਦੇ ਹੋ ਉਹਨਾਂ ਨੂੰ ਕਿ ਕੀ ਕੀ ਹੁੰਦਾ।
ਹਾਂਜੀ ਹਾਂਜੀ, ਇਹ ਆਪਣੀ ਜਿਹੜੀ ਟ੍ਰੇਨਿੰਗ ਹੁੰਦੀ ਹੈ ਜੀ ਹਰ ਮਹੀਨੇ ਹੁੰਦੀ ਹੈ, ਇਹ ਪ੍ਰਾਈਵੇਟ ਟ੍ਰੇਨਿੰਗ ਹੁੰਦੀ ਹੈ, ਪਰ ਇਹਦੇ ਵਿੱਚ ਸਰਟੀਫਿਕੇਟ ਹੁੰਦਾ ਜਿਹੜਾ ਆਪਣੇ ਮਾਨਤਾ ਪ੍ਰਾਪਤ ਹੁੰਦਾ ਸੈਂਟਰ ਗੌਰਮੈਂਟ ਵੱਲੋਂ।
ਜੀ।
ਕਈ ਭਰਾ ਕੋਈ ਸਰਕਾਰੀ ਟ੍ਰੇਨਿੰਗ ਸਮਝ ਕੇ ਨਾ ਆ ਜੇ ਹੈ ਨਾ, ਆਪਾਂ ਗੱਲਾਂ ਪਹਿਲਾਂ ਹੀ ਖੋਲ ਦਿੰਦਾ ਹੁੰਦਾ ਮੈਂ।
ਹੂੰ
ਇਹਦੇ ਵਿੱਚ ਜਿਹੜਾ ਇਹ ਮੁੱਖ ਬਈ ਮੇਰਾ, ਮੈਂ ਲੋਕ ਵੇਖੇ ਆ, ਮੇਰਾ ਚੈਨਲ ਵੀ ਆਪਦਾ ਤੁਹਾਡੇ ਵਾਂਗੂ, ਮੈਂ ਪੇਜ ਮੈਂ ਫਾਰਮਾਂ ਦੀ ਵਿਜ਼ਿਟ ਕਰਦਾ, ਠੀਕ ਹੈ।
ਹੂੰ
ਉਹ 'ਚ ਕੀ ਹੁੰਦਾ, ਫੇਲ ਹੋਣ ਦਾ ਇਹੀ ਕਾਰਨ ਹੁੰਦਾ ਜਦੋਂ ਮੇਨ ਖਰੀਦਦਾਰੀ ਵੇਲੇ ਨੌਲੇਜ ਦੀ ਘਾਟ, ਖਰੀਦਦਾਰੀ ਵੇਲੇ ਉਹਨਾਂ ਨਾਲ ਵਪਾਰੀਆਂ ਦਲਾਲਾਂ ਵੱਲੋਂ, ਸਾਰੇ ਨਹੀਂ ਹੁੰਦੇ ਪਰ ਇੱਕ ਗਰੋਹ ਵੱਲੋਂ ਠੱਗੀ ਮਾਰੀ ਜਾਂਦੀ ਹੈ, ਪੈਸੇ ਵੱਧ ਲਏ ਜਾਂਦੇ ਆ।
ਹੂੰ ਹੂੰ
ਜੇ ਦਸ ਹਜ਼ਾਰ ਦੀ ਬੱਕਰੀ ਹੈ ਵੀਹ ਹਜ਼ਾਰ ਰੁਪਈਆ ਲਿਆ ਜਾਂਦਾ, ਚਲੋ ਉਹ ਵੀ ਬੰਦਾ ਪੂਰਾ ਕਰ ਸਕਦਾ, ਬੱਕਰੀ ਪੂਰਾ ਕਰ ਦਿੰਦੀ ਹੈ, ਠੀਕ ਹੈ, ਪਰ ਉਹਨੂੰ ਪੈਸੇ ਪੂਰੇ ਲੈ ਕੇ ਜਾਨਵਰ ਬਿਲਕੁਲ ਗਲਤ ਦਿੱਤਾ ਜਾਂਦਾ, ਉਮਰ ਦਾ ਬੁੱਢਾ ਦਿੱਤਾ ਜਾਂਦਾ, ਕੋਈ ਫਾਲਟ ਦਿੱਤਾ ਜਾਂਦਾ, ਫੰਡਰ ਬੱਕਰੀ ਦਿੱਤੀ ਜਾਂਦੀ, ਗੱਭਣ ਕਹਿ ਕੇ ਖਾਲੀ ਦੇ ਦਿੰਦੇ ਆ। ਅਤੇ ਉੱਥੇ ਜਾ ਕੇ ਉਹ ਅਸੀਂ ਚੀਜ਼ਾਂ ਇੱਥੇ ਦੱਸਦੇ ਹਾਂ ਟ੍ਰੇਨਿੰਗ 'ਤੇ, ਬਈ ਆਹ ਬੱਕਰੀ ਇੰਨੇ ਦੀ ਆ, ਆਹ ਉਮਰ ਬਾਰੇ ਦੱਸਦੇ ਹਾਂ, ਦੰਦਾਂ ਦਾ ਹਿਸਾਬ ਉਹਦਾ, ਬਈ ਇੰਨਾ ਇਹਦਾ ਕੱਦ ਕਾਠ ਹੁੰਦਾ, ਇੰਨੇ ਮੇਮਣੇ ਦਿੰਦੇ ਆ, ਸਾਰੀ ਸੱਚਾਈ ਦੱਸਦੇ ਹਾਂ। ਫੇਰ ਆਉਂਦੀ ਹੈ ਨਸਲਾਂ ਦੀ ਚੋਣ, ਬਈ ਕਿਹੜੀ ਨਸਲ ਦਾ ਜਾਨਵਰ ਲੈਣਾ ਤੁਸੀਂ, ਠੀਕ ਹੈ। ਫਿਰ ਉਸ ਤੋਂ ਬਾਅਦ ਆਉਂਦਾ ਉਹਦਾ ਰੱਖ ਰਖਾਵ ਬਾਈ, ਠੀਕ ਹੈ, ਬਈ ਰੱਖਣਾ ਕੀ ਹੈ, ਪਾਉਣਾ ਕੀ ਹੈ।
ਹੂੰ
ਇਹ 'ਚ ਬਹੁਤ ਮਾਰ ਖਾਂਦੇ ਆ ਆਪਣੇ ਨਵੇਂ ਬੰਦੇ, ਤੂੜੀ 'ਤੇ ਬੰਨ੍ਹ ਦਿੰਦੇ ਆ ਜਾ ਕੇ, ਉਹ ਬੱਕਰੀ ਮਰਦੀ ਮਰਦੀ ਮਰ ਜਾਂਦੀ, ਜਾਂ ਉਹ ਦਸ ਹਜ਼ਾਰ ਵਾਲੀ ਪੰਜ ਹਜ਼ਾਰ 'ਚ ਵੇਚ ਦਿੰਦੇ ਆ। ਫਿਰ ਇਹ 'ਤੇ ਆਉਂਦਾ ਟਰੀਟਮੈਂਟ, ਦੇਸੀ ਇਲਾਜ, ਅੰਗਰੇਜ਼ੀ ਅਤੇ ਹੋਰ ਵੀ ਇਹਦੇ ਵਿੱਚ ਬਈ ਬਹੁਤ ਜਿਹੜੇ ਭਾਰਤ ਸਰਕਾਰ ਦੁਆਰਾ ਜਿਹੜੀਆਂ ਸਕੀਮਾਂ ਚੱਲਦੀਆਂ, ਐਨ ਐਲ ਐਮ ਚੱਲਦੀ ਹੈ, ਲੋਨ ਸੰਬੰਧੀ ਹੋਰ ਬਹੁਤ ਚੱਲਦੀਆਂ, ਉਹਦੇ ਬਾਰੇ ਜਾਣਕਾਰੀ ਦੇਣੀ। ਬਾਕੀ ਟ੍ਰੇਨਿੰਗ ਤੋਂ ਬਾਅਦ, ਟ੍ਰੇਨਿੰਗ ਦੋ ਦਿਨਾਂ ਦੀ ਹੁੰਦੀ ਹੈ, ਉਹ 'ਚ ਆਪਾਂ ਕਿੰਨਾ ਕੁ ਦੱਸ ਸਕਦੇ ਹਾਂ, ਇਹਦਾ ਹੀ ਬੇਸਿਕ ਗੱਲਾਂ ਦੱਸਦੇ ਹਾਂ। ਕੋਈ ਬਾਕੀ ਉਹਨੂੰ ਬਾਅਦ 'ਚ ਵੀ ਕੋਈ ਦਿੱਕਤ ਆਉਂਦੀ ਹੈ ਨਾ, ਜਿਵੇਂ ਮੰਨ ਲਓ ਕੋਈ ਬਾਅਦ 'ਚ ਦਿੱਕਤ ਆ ਗਈ, ਬੱਕਰੀ ਬਿਮਾਰ ਹੋ ਗਈ, ਸਾਡਾ ਇੱਕ ਗਰੁੱਪ ਬਣਿਆ ਹੁੰਦਾ WhatsApp, ਅਸੀਂ ਉਹਦੇ ਵਿੱਚ ਜਿਵੇਂ ਨਵੀਂ ਕੋਈ ਚੀਜ਼ ਆ ਗਈ ਟ੍ਰੇਨਿੰਗ ਵੇਲੇ ਉਹ ਨਹੀਂ ਹੈਣੀ ਸੀਗੀ, ਉਹ ਵੀ ਅਸੀਂ ਦੱਸਦੇ ਹਾਂ ਉਹਨੂੰ।
ਹੂੰ ਹੂੰ
ਬਾਅਦ 'ਚ ਅਸੀਂ ਉਹਨਾਂ ਨੂੰ ਜਿੰਨਾ ਚਿਰ ਉਹ ਕਾਮਯਾਬ ਨਹੀਂ ਹੁੰਦੇ ਬੰਦੇ, ਓਨਾ ਚਿਰ ਅਸੀਂ ਰਾਏ ਦਿੰਦੇ ਹੀ ਰਹਿੰਦੇ ਹਾਂ, ਉਹਨਾਂ ਨੂੰ ਧੱਕੇ ਨਾਲ ਕੰਮ ਕਰਾਉਂਦੇ ਹਾਂ।
ਹੂੰ ਜਿਹੜੇ ਤੁਹਾਡੇ ਤੋਂ ਟ੍ਰੇਨਿੰਗ ਲੈ ਕੇ ਆਉਂਦੇ ਉਹਨਾਂ ਦਾ ਤੁਸੀਂ WhatsApp group ਬਣਾਉਂਦੇ ਹੋ, ਤਾਂ ਜਿਵੇਂ ਜਿਵੇਂ ਕੋਈ ਦਿੱਕਤਾਂ ਆਉਂਦੀਆਂ ਰਹਿੰਦੀਆਂ ਨੇ, ਕੋਈ ਬਿਮਾਰੀ ਨਵੀਂ ਚੱਲਦੀ ਆ, ਜਾਂ ਜਦੋਂ ਤੱਕ ਉਹ ਬੰਦੇ ਸਕਸੈਸਫੁਲ ਨਹੀਂ ਹੋ ਜਾਂਦੇ ਉਦੋਂ ਤੱਕ ਤੁਸੀਂ ਉਹਨਾਂ ਨੂੰ ਪਿੱਛਾ ਕਰਦੇ ਹੋ, ਉਹਨਾਂ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹੋ, ਦਵਾਈਆਂ ਬੂਟੀਆਂ ਦੱਸਦੇ ਹੋ।
ਹਾਂ, ਉਹ ਮੈਡੀਕਲ ਗਰੁੱਪ ਹੁੰਦਾ। ਹਾਂ ਹਾਂ ਹਾਂ, ਉਹਨਾਂ ਦਾ ਪਿੱਛਾ ਕਰਦੇ ਉਹਨਾਂ ਦਾ ਜੀ। ਹਾਂ ਹਾਂ, ਪੂਰਾ ਸਾਥ ਦਿੰਦੇ ਹਾਂ, ਕਿਉਂਕਿ ਬਾਈ ਹਰੇਕ ਅੱਜ ਕੱਲ੍ਹ ਬੰਦਾ ਸੱਚ ਨਹੀਂ ਦੱਸਦਾ।
ਹੂੰ
ਤੁਸੀਂ ਮੁਰਗਿਆਂ ਵਾਲਿਆਂ ਦੀ ਇੰਟਰਵਿਊ ਕਰ ਲਓ, ਕਬੂਤਰਾਂ ਦੀ ਖੇਡ ਪਾਣੀ ਨਹੀਂ ਦੱਸਦੇ, ਠੀਕ ਹੈ। ਇਹ 'ਚ ਵੀ ਖੇਡ ਪਾਣੀ ਹੁੰਦਾ ਬੱਕਰੀਆਂ 'ਚ ਬਹੁਤ, ਇਹ 'ਚ ਨਸਲ ਦਾ ਹੀ ਹੁੰਦਾ ਜ਼ਿਆਦਾ ਸਿਲੈਕਟ ਕਰਨਾ, ਹੈ ਨਾ।
ਹੂੰ ਹੂੰ
ਬੰਦੇ ਲੋਕ ਗਲਤ ਸਿਲੈਕਟ ਕਰ ਬਹਿੰਦੇ ਆ, ਜਿਵੇਂ ਆਮ ਤੁਸੀਂ ਬੀਟਲ ਨਸਲੀ ਆਪਣਾ ਹੁਣ ਸੁਣਿਆ ਪੰਜਾਬ ਦੀ, ਹੈ ਨਾ, ਅਤੇ ਇਹ ਵੀ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਅਗਲਾ ਜੇ ਤੁਹਾਨੂੰ ਕਹਿੰਦਾ ਬਈ ਤੁਸੀਂ ਬੱਕਰੀਆਂ ਰੱਖੀਆਂ, ਤੁਹਾਨੂੰ ਮਜ਼ਾਕ ਦਾ ਪਾਤਰ ਬਣਾਉਂਦਾ, ਠੀਕ ਹੈ।
ਹੂੰ
ਜਿਹੜੀ ਬੀਟਲ ਬੱਕਰੀ ਆ, ਅੰਮ੍ਰਿਤਸਰੀ ਬੱਕਰੀ ਹੈ, ਇਹ ਆਪਾਂ ਨੂੰ ਬਾਈ ਗੋਡ ਗਿਫਟ ਦਿੱਤੀ ਹੈ ਰੱਬ ਨੇ।
ਹੂੰ ਹੂੰ
ਦੁਨੀਆ ਕਿੱਡੀ ਹੈ, ਦੁਨੀਆ 'ਚ ਕਿੰਨੇ ਦੇਸ਼ ਹੈ, ਦੁਨੀਆ ਦੀ ਸਭ ਤੋਂ ਵੱਡੀ ਬੱਕਰੀ ਆਪਣੇ ਪੰਜਾਬ ਦੀ ਹੈ।
ਹੂੰ
ਇਹ ਮੈਂ ਕੋਈ ਊਂ ਨਹੀਂ ਹਵਾ 'ਚ ਛੱਡੀ ਜਾਂਦਾ, ਇਹ ਬਾਏ ਰਿਕਾਰਡ ਹੈ ਤੇ ਬਾਏ ਚੈਲੰਜ ਹੈ ਇਹ, ਠੀਕ ਹੈ।
ਹੂੰ
ਵਜਨ 'ਚ ਸਭ ਤੋਂ ਵੱਧ ਆਪਣੀ ਬੱਕਰੀ ਭਾਰ ਕਰਦੀ ਹੈ, ਦੁੱਧ 'ਚ ਬਹੁਤ ਤਕੜੀ ਬੱਕਰੀ ਹੈ ਆਪਣੀ। ਇਹ ਆਪਾਂ ਨੂੰ ਬਈ ਗੋਡ ਗਿਫਟ ਦਿੱਤਾ। ਪਰ ਇਹਨਾਂ ਨੇ ਲੋਕਾਂ ਨੇ ਕੀ ਕਰਿਆ, ਇਹਨੂੰ ਇੱਕ ਗਰੀਬਾਂ ਦਾ ਧੰਦਾ, ਅਨਪੜ੍ਹਾਂ ਦਾ ਧੰਦਾ ਜਾਂ ਆਲੜੀਆਂ ਦਾ ਧੰਦਾ ਬਣਾ ਕੇ ਛੱਡਤਾ।
ਹੂੰ
ਇਹ ਬੱਕਰੀ ਹਰੇਕ ਘਰੇ ਹੋਣੀ ਚਾਹੀਦੀ ਹੈ, ਜਦੋਂ ਆਪਣੀ ਨਸਲ ਐਡੀ ਤਕੜੀ ਹੈ। ਇਹ ਲੋਕ ਦੂਰੋਂ ਦੂਰੋਂ ਮੰਗਦੇ ਆ, ਅਦਰ ਸਟੇਟਾਂ 'ਚੋਂ ਮੇਰੇ ਕੋਲ ਇਹ ਬੱਕਰੀਆਂ ਲੈਣ ਆਉਂਦੇ ਆ, ਬੰਗਲਾਦੇਸ਼ 'ਚੋਂ ਲੈਣ ਆਉਂਦੇ ਆ, ਹੋਰ ਪਾਸਿਓਂ ਆਉਂਦੇ ਆ।
ਹੂੰ
ਇਹ ਐਡੀ ਕੀਮਤੀ ਚੀਜ਼ ਆਪਣੇ ਕੋਲੇ। ਇੱਕ ਬਰਬਰੀ ਨਸਲ ਹੈ, ਉਹ ਵੀ ਬਹੁਤ ਵਧੀਆ। ਇਹ 'ਚ ਨਸਲਾਂ ਦਾ ਹੁੰਦਾ ਵੀਰੇ।
ਹੂੰ
ਹੁਣ ਜੇ ਸ਼ਹਿਰ ਦੇ ਵਿੱਚ ਹੈ ਜਾਂ ਆਪਣੇ ਵੱਖ-ਵੱਖ ਤਰੀਕਿਆਂ ਨਾਲ ਪਾਲੀ ਜਾਂਦੀ ਹੈ ਇਹ। ਇੱਕ ਜਿਵੇਂ ਬਾਹਰ ਚਾਰ ਕੇ ਗਰੇਜਿੰਗ ਕਹਿ ਦਿੰਦੇ ਆ ਜਿਹਨੂੰ, ਆਹ ਜਿਹੜੀ ਵੀਰ ਤੁਸੀਂ ਰਾਹ 'ਚ ਤੁਹਾਨੂੰ ਮਿਲੇ ਹੀ ਹੋਣਗੇ ਹੈ ਨਾ, ਜਿਹੜੇ ਬਾਹਰ ਇੱਜੜ ਲਈ ਫਿਰਦੇ ਹੁੰਦੇ ਆ ਭੇਡਾਂ ਦਾ ਅਤੇ ਇਹਨਾਂ ਦਾ।
ਹੂੰ
ਇੱਕ ਹੁੰਦਾ ਜਿਵੇਂ ਮੈਂ ਫਾਰਮ ਕਰਕੇ, ਇਹ ਸਟਾਲ ਫੀਡ ਹੁੰਦੀ ਹੈ ਬਈ ਮੱਝਾਂ ਗਾਈਆਂ ਨੂੰ ਆਪਾਂ ਖੁਰਨੀਆਂ 'ਤੇ ਸਾਂਭਣੀ ਹੈ।
ਹੂੰ
ਇਹਦਾ ਖਾਣ ਪੀਣ ਅਤੇ ਦਿਨ ਰਾਤ ਦਾ ਫਰਕ ਹੁੰਦਾ ਬਈ ਬਾਹਰ ਨਾਲੋਂ ਅਤੇ ਅੰਦਰ ਨਾਲੋਂ।
ਹੂੰ
ਹਾਂ, ਇਹ 'ਚ ਥੋੜ੍ਹਾ ਜਿਹਾ ਹੁਣ ਆਪਣੇ ਪੜ੍ਹੇ ਲਿਖੇ ਬੰਦੇ ਜਾਂ ਕਿਵੇਂ ਵੀ ਆਪਾਂ ਇਹ 'ਚ ਸੌਖਾ ਤਰੀਕਾ ਇਹ ਲੱਭ ਲਿਆ, ਠੀਕ ਹੈ, ਪਰ ਇਹਦੇ ਵਿੱਚ ਵੀ ਬਹੁਤ ਕੁਝ ਦੇਖਣਾ ਪੈਂਦਾ।
ਇਹ ਵੀ ਹੁੰਦਾ ਕਿ ਬੱਕਰੀਆਂ ਜਿਹੜੀਆਂ, ਸਿਆਣੇ ਬਜ਼ੁਰਗ ਵੀ ਕਿਹਾ ਕਰਦੇ ਸੀ, ਗੱਲਾਂ ਕਰਿਆ ਕਰਦੇ ਸੀ ਕਿ ਬੱਕਰੀਆਂ ਦੀ ਜਿਹੜੀ ਖਾਣ ਪੀਣ ਆ ਉਹ ਬਾਹਰ ਖਾਧੇ ਪੀਤੇ ਤੋਂ ਬਿਨਾਂ ਬੱਕਰੀਆਂ ਬਚਦੀਆਂ ਨਹੀਂ ਹੈਗੀਆਂ। ਕਿਵੇਂ ਫਿਰ ਤੁਸੀਂ ਉਹਨਾਂ ਨੂੰ ਉਹਨਾਂ ਦਾ ਖਾਣਾ ਮੇਨਟੇਨ ਕਰਦੇ ਹੋ, ਕਿਵੇਂ ਉਹਨਾਂ ਨੂੰ ਰੱਖਦੇ ਹੋ ਤੁਸੀਂ ਵੀ ਜਿਹੜੇ ਇੱਕੋ ਜਗ੍ਹਾ ਤੇ ਰੱਖਣਾ, ਤੇ ਉਹ ਬੱਕਰੀਆਂ ਪਹਿਲਾਂ ਕਹਿ ਦਿੰਦੇ ਸੀ ਕਿ ਅੱਧੀਆਂ ਤਾਂ ਬਿਮਾਰ ਹੀ ਹੋ ਜਾਂਦੀਆਂ, ਅੱਧੀਆਂ ਤਾਂ ਮਰ ਜਾਂਦੀਆਂ ਨੇ ਜੇਕਰ ਉਹਨਾਂ ਨੂੰ ਘਰੇ ਰੱਖ ਲਿਆ ਜਾਵੇ ਤਾਂ।
ਨਹੀਂ, ਇਹ ਜੀ ਕੋਈ ਗੱਲ ਨਹੀਂ। ਜਿਹੜਾ ਬਾਹਰ ਆਪਾਂ ਗਰੇਜਿੰਗ 'ਤੇ ਹੈ ਹੈ ਨਾ, ਉਹ ਪਹਿਲਾਂ ਕਾਮਯਾਬ ਸੀ ਬਈ ਤਰੀਕਾ, ਠੀਕ ਹੈ।
ਹੂੰ ਹੂੰ
ਉਹ 'ਚ ਹੁੰਦਾ ਫ੍ਰੀ ਆਫ ਕੋਸਟ, ਆਪਾਂ ਨੂੰ ਸਾਰਾ ਕੋਈ ਘਰੋਂ ਚੀਜ਼ ਨਹੀਂ ਪਾਉਣੀ, ਫ੍ਰੀ ਆ। ਉਹ 'ਚ ਇਕੱਲੀ ਮਿਹਨਤ ਹੁੰਦੀ ਹੈ। ਉਦੋਂ ਕੀ ਹੁੰਦਾ ਸੀਗਾ, ਜਵਾਕ ਹਰੇਕ ਦੇ ਸਕੂਲ ਨਹੀਂ ਜਾਂਦੇ ਹੁੰਦੇ ਸੀਗੇ, ਕੋਈ ਬੱਕਰੀਆਂ ਨਾਲ ਰਲਾ ਦਿੰਦਾ ਸੀ, ਗਰੀਬ ਘਰਾਂ ਦੇ ਜਵਾਕ ਨਾਲ ਆ ਪਾਲੀ ਬਣ ਜਾਂਦੇ ਹੁੰਦੇ ਸੀਗੇ, ਠੀਕ ਹੈ।
ਹੂੰ ਹੂੰ
ਉਹਨਾਂ ਨੂੰ ਥੋੜ੍ਹਾ ਬਹੁਤ ਇੱਕ ਅੱਧੀ ਬੱਕਰੀ ਵਿੱਚ ਛੱਡ ਦਿੰਦੇ ਸੀ। ਅੱਜ ਕੱਲ੍ਹ ਹਰੇਕ ਦੇ ਜਵਾਕ ਬਈ ਸਕੂਲ 'ਚ ਪੜ੍ਹਦੇ ਆ, ਬਾਹਰ ਚਾਰਨ ਵਾਲੀ ਲੇਬਰ ਨਹੀਂ ਮਿਲਦੀ। ਇਹ 'ਚ ਆਮ ਲੇਬਰ ਵਾਲਾ ਮਜ਼ਦੂਰ ਉਹ ਬੱਕਰੀਆਂ ਨਹੀਂ ਚਾਰ ਸਕਦਾ। ਇਹ 'ਚ ਪੱਕਾ ਬੰਦਾ ਸਟਾਰਟਿੰਗ ਤੋਂ ਲੱਗਿਆ ਹੋਵੇ। ਇੱਕ ਕੀ ਹੋਇਆ, ਆਪਣੇ ਝੋਨੇ ਕਣਕ ਦਾ ਦੌਰ ਚੱਲ ਪਿਆ, ਰੇਹਾਂ ਸਪਰੇਆਂ ਦਾ ਦੌਰ ਚੱਲ ਪਿਆ, ਜਿਹੜੇ ਵੱਟਾਂ ਖਾਲਿਆਂ 'ਤੇ ਨਦੀਨ ਸੀਗੇ, ਪਹਿਲੀ ਗੱਲ ਰਾਹ ਖਾਲੇ ਵੱਢ ਲਏ ਲੋਕਾਂ ਨੇ, ਠੀਕ ਹੈ, ਰਾਊਂਡ ਅਪ ਮਾਰ ਦਿੰਦੇ ਆ। ਹੁਣ ਬੱਕਰੀਆਂ ਬਾਹਰ ਚਾਰਨ ਵਾਸਤੇ ਕੋਈ ਐਡੀ ਬਈ ਚਰਾਂਦ ਹੈ ਨਹੀਂ ਗੀ।
ਹੂੰ
ਸਰਕਾਰੀ ਚ ਚਰਾਂਦਾਂ 'ਤੇ ਰੋਕ ਲੱਗੀ ਹੈ। ਵੀਡੀਓ ਸੋਸ਼ਲ ਮੀਡੀਆ ਜੁਰਮਾਨਾ ਅਗਲਾ ਜਦੋਂ ਪਾ ਦਿੰਦਾ, ਉਹ ਅਫਸਰ ਵੀ ਸਖਤਾਈ ਕਰੀ ਬੈਠੇ ਆ, ਠੀਕ ਹੈ। ਅੱਜ ਕੱਲ੍ਹ ਉਹ ਬਈ ਐਡਾ ਕਾਮਯਾਬ ਹੈ ਨਹੀਂ ਗਾ। ਬਾਹਰ ਜੇ ਆਪਾਂ ਚਰਾਵਾਂਗੇ ਕਿਤੋਂ ਉਹਨਾਂ ਨੇ ਜ਼ਹਿਰੀਲਾ ਪਾਣੀ ਪੀ ਲਿਆ, ਉਹਨੀਆਂ ਬੱਕਰੀਆਂ ਆਪਣੀਆਂ ਛੇ ਮਹੀਨੇ ਸਾਲ ਇੱਕ ਅੱਧੀ ਆਪਣੇ ਝੁੱਟੀ ਲੱਗ ਹੀ ਜਾਂਦੀ ਹੈ, ਮਰ ਜਾਂਦੀਆਂ। ਅਤੇ ਜਿਹੜੀ ਆ ਗਈ ਤੁਸੀਂ ਕਿਹਾ ਸਟਾਲ ਫੀਡ 'ਤੇ ਜਾਂ ਘਰੇ ਪਾਲ ਕੇ ਬੱਕਰੀ ਮਰ, ਇਹ ਜੀ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਕੋਸਟਲੀ ਪੈਂਦਾ ਬੰਦਾ, ਆਪਾਂ ਨੂੰ ਇੱਕ ਥੋੜ੍ਹੇ ਜਿਹਾ ਅਲੱਗ ਪ੍ਰਬੰਧ ਕਰਨਾ ਪੈਂਦਾ ਸੁੱਕੇ ਚਾਰਿਆਂ ਦਾ, ਹਰੇ ਚਾਰੇ ਦਾ, ਹੋਰ ਬਈ ਜਿਹੜਾ ਹੁੰਦਾ ਪ੍ਰਬੰਧਨ ਹੈ ਨਾ, ਅਤੇ ਸਾਰੇ ਤੱਤਾਂ ਦੀ ਧਿਆਨ ਰੱਖਣਾ ਪੈਂਦਾ, ਖੁਰਾਕੀ ਤੱਤ ਪੂਰੇ ਹੋਣ। ਬੱਕਰੀ ਘਰੇ ਵੀ ਬਈ ਬਾਹਲੀ ਵਧੀਆ ਤਿਆਰ ਹੁੰਦੀ ਹੈ, ਕੋਈ ਇਹ ਜਾਂ ਐਂ ਨਹੀਂ ਗਾ ਵੀ ਬਾਹਰ।
ਜੀ
ਹਾਂ, ਜੇ ਤੁਸੀਂ ਘਰੇ ਸਟਾਲ ਫੀਡ ਤੇ ਰੱਖਦੇ ਹੋ ਬੱਕਰੀਆਂ, ਕੋਈ ਘੰਟਾ ਦੋ ਘੰਟੇ ਉਹਨੂੰ ਓਪਨਲੀ ਖੁੱਲ੍ਹਾ ਤੋਰਾ ਫੇਰਾ ਮਿਲ ਜੇ, ਉਹਦਾ ਬਈ ਸੋਨੇ ਤੇ ਸੁਹਾਗਾ ਹੋ ਜਾਂਦਾ।
ਜੀ।
ਹਾਂ, ਬੱਕਰੀ ਹੈ ਬਾਹਰ ਵਾਲਾ ਜੀ ਵੀ ਬਾਹਰੋਂ ਅੰਦਰੋਂ ਖਾ ਕੇ ਖੁਸ਼ ਹੈ, ਪਰ ਉਹਨੂੰ ਆਪਾਂ ਜਦੋਂ ਇੱਥੇ ਵੀ ਵਧੀਆ ਉਹਨੂੰ ਮੇਨਟੇਨ ਕਰ ਸਕਦੇ ਹਾਂ ਆਪਾਂ। ਲੋਕ ਬਾਈ ਛੱਤਾਂ ਤੇ ਰੱਖੀ ਬੈਠੇ ਆ, ਇਹਦਾ ਆਪਣਾ ਥਾਂ ਬਹੁਤ ਖੁੱਲ੍ਹਾ।
ਹੂੰ।
ਜਿਹੜੇ ਮਰੇਲਕੋਟਲਾ ਸਾਈਡ ਆ ਜਾਂ ਸ਼ਹਿਰੀ ਲੋਕ ਹੈ, ਉਹ ਛੱਤਾਂ ਤੇ ਬੱਕਰੀਆਂ ਰੱਖੀ ਬੈਠੇ ਆ ਉਹ ਕਿਤੇ ਉਹਨਾਂ ਨੂੰ ਧਰਤੀ ਵੀ ਨਹੀਂ ਨਸੀਬ ਹੁੰਦੀ ਵਿਚਾਰੀਆਂ ਨੂੰ, ਉੱਥੇ ਵੀ ਕਾਮਯਾਬ ਆ ਉਹ।
ਜੀ। ਹੂੰ। ਤੇ ਬਾਈ ਜੀ ਆਪਾਂ ਗੱਲ ਕੀਤੀ ਹੈ ਕਾਰੋਬਾਰ ਦੀ, ਕਾਰੋਬਾਰ ਇਹਦੇ ਚ ਮੁਨਾਫਾ ਕਿਵੇਂ ਹੁੰਦਾ? ਇਹਨਾਂ ਦੇ ਦੁੱਧ ਦੀ ਗੱਲ ਕਰੀਏ ਜਾਂ ਇਹਨਾਂ ਦੇ ਜਿਹੜੇ ਬੱਕਰੇ ਹੁੰਦੇ ਆ ਮੀਟ ਦੇ ਰੂਪ ਦੇ ਵਿੱਚ ਵੇਚ ਕੇ ਫੇਰ ਕਾਰੋਬਾਰ ਦੇ ਵਿੱਚ ਮੁਨਾਫਾ ਕਮਾਇਆ ਜਾ ਸਕਦਾ।
ਇੱਕ ਜਿਹੜਾ ਜਦੋਂ ਆਪਾਂ ਹੁਣ ਨਵਾਂ ਬੰਦਾ ਕੰਮ ਸ਼ੁਰੂ ਕਰਦਾ ਹਨਾ, ਉਹਨੂੰ ਮਾਰਕੀਟਿੰਗ ਦੀ ਪ੍ਰੋਬਲਮ ਆਉਂਦੀ ਹੈ ਵੀ ਮਾਰਕੀਟ ਹੁਣ ਕਈ ਕੰਮ ਧੰਦੇ ਜੇ ਕਾਰਨ ਫੇਲ ਹੋਏ ਆ, ਮਾਰਕੀਟ ਹੈ ਨਹੀਂ ਗੀ, ਜਿਵੇਂ ਸਬਜ਼ੀਆਂ ਦਾ ਕੋਈ ਮੁੱਲ ਹੈ ਨਹੀਂ ਗਾ ਨਾ, ਤੇ ਇਹਦੇ ਵਿੱਚ ਇਹ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹਦੀ ਬਈ ਬੱਕਰੀ ਇੱਕ ਜੇ ਆ ਜਾਨਵਰ ਆ, ਇਹ ਜਾਂ ਧੰਦਾ, ਇਹਦਾ ਸਾਰਾ ਕੁਝ ਵਿਕਦਾ। ਇਹਦੀ ਖੱਲ ਅੱਡ ਵਿਕਦੀ ਹੈ, ਮਾਸ ਇਹਦਾ ਅੱਡ ਵਿਕਦਾ, ਪੈਰ ਤੇ ਸਿਰੀ ਵੀ ਇਹਦੀ, ਖਰੋੜੇ ਵੀ ਵਿਕ ਜਾਂਦੇ ਆ, ਠੀਕ ਹੈ। ਬਹੁਤ ਪੰਜ ਛੇ ਸੌ ਦੀ ਇਹਦਾ ਸੈਰੀ ਵਿਕਦਾ ਇਹਦਾ, ਠੀਕ ਹੈ।
ਜੀ।
ਜੇ ਆਪਾਂ ਮੀਟ ਦੀ ਗੱਲ ਕਰੀਏ, ਦੁੱਧ ਵੀ ਬਈ ਬਹੁਤ ਵਧੀਆ ਇਹਦਾ ਗੁਣਕਾਰੀ ਹੁੰਦਾ। ਚਲੋ ਆਪਣੇ ਤਾਂ ਆਮ ਲੋਕ ਇੱਥੇ ਉਹੀ ਪੱਚੀ ਤੀਹ ਰੁਪਏ ਕਿਲੋ ਪਾਈ ਜਾਂਦੇ ਆ, ਠੀਕ ਹੈ, ਪਰ ਇਹਦਾ ਦੁੱਧ ਦੋ ਸੌ, ਤਿੰਨ ਸੌ, ਚਾਰ ਸੌ ਰੁਪਏ ਵੀ ਤੁਸੀਂ ਸ਼ਹਿਰ ਦੇ ਵਿੱਚ ਜਾ ਕੇ ਵੇਚ ਸਕਦੇ ਹੋ, ਜੇ ਤੁਸੀਂ ਆਪਦਾ ਪੂਰਾ ਤੁਹਾਡਾ ਪੜ੍ਹੇ ਲਿਖੇ ਹੈਗੇ ਹੋ, ਤੁਸੀਂ ਆਪਦਾ ਸਿਸਟਮ ਬਣਾਉਂਦੇ ਹੋ, ਠੀਕ ਹੈ। ਲੋਕ ਇਹਦਾ ਦੁੱਧ ਭਾਲਦੇ ਆ ਬਈ, ਜਦੋਂ ਡੇਂਗੂ ਹੋ ਜਾਂਦਾ, ਸੈੱਲ ਘੱਟ ਜਾਂਦੇ ਆ, ਉਦੋਂ ਫਿਰ ਆਪਾਂ ਨੂੰ ਬੱਕਰੀਆਂ ਵਾਲੇ ਯਾਦ ਆਉਂਦੇ ਆ। ਵੱਡੇ ਵੱਡੇ ਹਸਪਤਾਲਾਂ ਵਾਲੇ ਵੀ ਬੱਕ ਡਾਕਟਰ ਕਹਿ ਦਿੰਦਾ ਜਾਂਦੇ ਨੂੰ ਬਈ ਬੱਕਰੀ ਦਾ ਦੁੱਧ ਨਾਲ ਜ਼ਰੂਰ ਪੀਣਾ, ਦਵਾਈ ਦੇ ਪੈਸੇ ਤਾਂ ਲਾਹ ਲੈਂਦਾ, ਪਰ ਉੱਥੇ ਲੋਕ ਆਪਣੇ ਏਡੇ ਸੁੱਡਲ ਹੈ, ਕੜਮੇ ਲੋਕ ਹੈ, ਡਾਕਟਰ ਨੂੰ ਨਹੀਂ ਕਹਿੰਦੇ ਬਈ ਤੂੰ ਦੋ ਹਜ਼ਾਰ ਦਾ ਬਿੱਲ ਬਣਾ ਦਾ, ਸਾਥੋਂ ਪੰਦਰਾਂ ਸੌ ਲੈ ਲਾ। ਤੇ ਬੱਕਰੀਆਂ ਵਾਲਿਆਂ ਤੋਂ ਆਪਾਂ ਦੁੱਧ ਭਾਲਦੇ ਹਾਂ ਫਰੀ। ਜਿਹੜੇ ਇਹ ਵਿਚਾਰੇ ਭੋਲੇ ਹੁੰਦੇ ਆ, ਆਈਡੀ ਵੀਰ ਹੁੰਦੇ ਆ, ਜਾਂ ਇਹ ਮੰਨ ਲਓ ਧਾਰਮਿਕ ਤੌਰ ਤੇ ਬਾਹਲਾ ਜੁੜੇ ਹੁੰਦੇ ਆ ਵੀ ਪੁੰਨ ਖਾਤੇ ਯਾਰ ਆਪਾਂ, ਇਹ ਵਿਚਾਰੇ ਪੈਸੇ ਨਹੀਂ ਲੈਂਦੇ ਉਦੋਂ ਮਜਬੂਰੀ 'ਚ, ਤੇ ਨਹੀਂ ਉਦੋਂ ਬਣਾਉਂਦੀ ਹੈ ਪੰਜ ਪੰਜ ਸੌ ਰੁਪਏ ਕਿਲੋ ਵੀ ਦੁੱਧ ਵੇਚੀ ਜਾਣ ਬਈ, ਪਰ ਆਪਣਾ ਹੱਕ ਜ਼ਰੂਰ ਬਣਦਾ ਬਈ ਉਹਨਾਂ ਨੂੰ ਯਾਰ ਆਪਾਂ ਜੇ ਡਾਕਟਰ ਨੂੰ ਦੇ ਜਾਂਦੇ ਤੇ ਇਹਨੂੰ ਵੀ ਜ਼ਰੂਰ ਦੇਈਏ, ਕਿਉਂਕਿ ਉਹ ਮੇਮਣਿਆਂ ਦੇ ਮੂੰਹ ਚੋਂ ਕੱਢ ਕੇ ਦੁੱਧ ਦਿੰਦਾ ਆਪਾਂ ਨੂੰ, ਠੀਕ ਹੈ। ਇਹਦਾ ਦੁੱਧ ਵੀ ਬਈ ਕੀਮਤੀ ਹੈਗਾ। ਤੇ ਇਹਦੀ ਜਿਹੜੀ ਖਾਦ ਆ, ਮਲ ਮੂਤਰ ਆ ਜਿਹੜਾ, ਤੇ ਖਾਦ ਆ ਜਿਹੜੀਆਂ ਮੀਂਗਣਾ ਇਹਦੀ, ਠੀਕ ਹੈ, ਇਹੀ ਇਹਦੀ ਸਮੱਸਿਆ ਆਉਂਦੀ ਹੈ। ਇਹਦੀ ਵੀ ਬਈ ਚਾਰ ਪੰਜ ਹਜ਼ਾਰ ਦੀ ਟਰਾਲੀ ਵਿਕਦੀ ਹੈ ਇਹਦੀ, ਮਿਲਦੀ ਨਹੀਂ ਇਹਦੀ ਖਾਦ। ਤੁਸੀਂ ਜਿਹੜੇ ਔਰਗੈਨਿਕ ਖੇਤੀ ਕਰਦੇ ਉਹਨਾਂ ਨੂੰ ਇਹਦਾ ਮਹੱਤਵ ਪੁੱਛ ਕੇ ਵੇਖੋ ਜੀ।
ਹੂੰ।
ਹਾਂ, ਬਹੁਤ ਇਹਦੀ ਬਈ ਕੱਲੀ ਕੱਲੀ ਚੀਜ਼ ਵਿਕਦੀ ਹੈ, ਹਰੇਕ ਚੀਜ਼ 'ਚ ਤੁਹਾਨੂੰ ਮੁਨਾਫਾ ਆਊਗਾ ਇਹਦਾ, ਤੇ ਬਹੁਤ ਛੇਤੀ ਤੁਸੀਂ ਕਾਮਯਾਬ ਹੋ ਸਕਦੇ ਹੋ ਇਹਦੇ ਵਿੱਚ।
ਹੂੰ।
ਇਹਦੀ ਮੰਨ ਲਓ ਵਾਧਾ ਬਹੁਤ ਛੇਤੀ ਹੈ ਇਹ ਜਾਨਵਰ, ਇਹ ਸਾਲ ਦੇ ਵਿੱਚ, ਡੇਢ ਸਾਲ ਦੇ ਵਿੱਚ ਦੋ ਸੂਏ ਦੇ ਦਿੰਦਾ, ਦੋ ਦੋ ਬੱਚੇ ਵੀ ਦੇ ਦਿੰਦਾ, ਤਿੰਨ ਤਿੰਨ ਵੀ ਦੇ ਦਿੰਦਾ ਇਹ, ਠੀਕ ਹੈ। ਇਹਦੀ ਮੰਨ ਲਓ ਪੈਦਾ ਹੋਣ ਦੀ ਜ਼ਿਆਦਾ ਉਹ ਹੈਗੀ ਹੈ। ਅਤੇ ਜਿਵੇਂ ਹੁਣ ਮੱਝ ਗਾਂ ਆਪਣੀ ਨੌ ਦਸ ਮਹੀਨਿਆਂ ਤੋਂ ਸੂੰਦੀ ਹੈ ਨਾ, ਅਤੇ ਪਹਿਲੀ ਵਾਰ ਵੀ ਉਹ ਦੋ ਤਿੰਨ ਸਾਲ ਲੈ ਜਾਂਦੀ ਹੈ। ਅਤੇ ਇਹਦੇ ਵਿੱਚ ਇਹੋ ਜਿਹਾ ਕੁਛ ਨਹੀਂ, ਇਹ ਬਹੁਤ ਇੱਕ ਸਾਲ ਦੀ ਨਵੀਂ ਜਿਹੜੀ ਪੱਠ ਹੁੰਦੀ ਹੈ ਪਹਿਲੀ ਵਾਰ ਮੰਨ ਲਓ ਗੱਭਣ ਹੋ ਜਾਂਦੀ ਹੈ।
ਜੀ।
ਹਾਂ,
ਤੇ ਜੇਕਰ ਕਿਸੇ ਨੇ ਨਵਾਂ ਕਾਰੋਬਾਰ ਕਰਨਾ ਤਾਂ ਕਿੰਨੀ ਕੁ ਉਮਰ ਦਾ ਜਿਹੜਾ ਸਭ ਤੋਂ ਪਹਿਲਾਂ, ਜੇਕਰ ਕਿਸੇ ਨੇ ਇੱਕ ਜਾਂ ਦੋ ਜਾਨਵਰਾਂ ਤੋਂ ਜਿਹੜਾ ਬੱਕਰੀ ਫਾਰਮ ਆ ਜਿਹੜਾ ਸ਼ੁਰੂ ਕਰਨਾ ਜਾਂ ਚਲਾਉਣਾ, ਰੁਜ਼ਗਾਰ ਚਲਾਉਣਾ, ਤਾਂ ਉਹ ਕਿੰਨੀ ਕੁ ਉਮਰ ਦੇ?
ਹਾਂ, ਇਹ ਇਹ ਵੀ ਇਹ ਵੀ ਬਾਈ ਇੱਕ ਹੈਗਾ ਬੱਕਰੀ ਪਾਲਣਾ ਕਾਮਯਾਬ ਅੱਜ ਕਿਉਂ ਆ, ਹਰੇਕ ਰੱਖਣਾ। ਇਹਨੂੰ ਪੰਜ ਹਜ਼ਾਰ ਵਾਲਾ ਬੰਦਾ ਵੀ ਕਰ ਸਕਦਾ, ਪੰਜ ਲੱਖ ਵਾਲਾ ਵੀ ਕਰ ਸਕਦਾ।
ਹੂੰ
ਜੇ ਤੇਰੇ ਪੈਸੇ ਜੇਬ 'ਚ ਪੰਜ ਹਜ਼ਾਰ ਆ, ਤੂੰ ਪੰਜ ਹਜ਼ਾਰ ਤੋਂ ਵੀ ਇਹ ਕਾਰੋਬਾਰ, ਤੇਰੇ ਘਰੇ ਦਾਣਾ ਫੱਕਾ ਹੈ ਨਹੀਂ ਜਾਂ ਘਰ ਬਾਰ ਹੈ ਨਹੀਂ, ਤੂੰ ਤਾਂ ਵੀ ਇਹ ਆ ਜਿਹੜੇ ਪੱਤੇ ਪੁੱਤੇ ਤੋੜ ਤਾੜ ਕੇ ਫ੍ਰੀ ਆਫ ਕੋਸਟ ਪਾਲ ਸਕਦਾ, ਠੀਕ ਹੈ।
ਹੂੰ
ਹੁਣ ਜਿਹੜੀ ਆ ਗਈ ਉਮਰ ਦੀ ਗੱਲ, ਉਮਰ ਤੋਂ ਘੱਟੋ ਘੱਟ ਇੱਕ ਸਾਲ ਦਾ ਜਾਨਵਰ ਲੈਣਾ ਚਾਹੀਦਾ।
ਹੂੰ
ਛੋਟੇ ਮੇਮਣਿਆਂ ਤੋਂ ਜਾਂ ਵੱਡੀਆਂ ਬੁੱਢੀਆਂ ਬੱਕਰੀਆਂ, ਵੱਡੀਆਂ ਬੱਕਰੀਆਂ ਤੋਂ ਕੰਮ ਸਟਾਰਟ ਨਾ ਕਰੇ। ਜਿਹੜਾ ਬੰਦਾ ਮਾੜਾ ਮੋਟਾ ਹੈਗਾ, ਪੈਸੇ ਦਾ ਇੰਤਜ਼ਾਮ ਕਰ ਸਕਦਾ, ਉਹ ਮੈਂ ਕਹਿਣਾ ਘੱਟੋ ਘੱਟ ਪੰਜ ਬੱਕਰੀਆਂ ਇੱਕ ਬੱਕਰੇ ਤੋਂ ਸਟਾਰਟ ਕਰੇ। ਜੇ ਉਹ ਥੋੜ੍ਹੀ ਚੰਗੀ ਕੰਡੀਸ਼ਨ ਰੱਖਦਾ, ਜਾਂ ਬਈ ਸਪੈਸ਼ਲੀ ਜਿਵੇਂ ਹੁਣ ਕਿਸੇ ਮੁੰਡੇ ਨੇ ਬਾਹਰ ਜਾਣਾ, ਉਹ ਕਹਿੰਦਾ ਮੈਂ ਨਹੀਂ ਜਾਣਾ, ਉਹ ਆਪਦਾ ਮਨ ਕੈਂਸਲ ਕਰਦਾ, ਉਹ ਨੌ ਬੱਕਰੀਆਂ ਤੋਂ ਇੱਕ ਬੱਕਰੇ ਤੋਂ ਦਸਾਂ ਤੋਂ ਸਟਾਰਟ ਕਰ ਲੇ।
ਹੂੰ
ਜ਼ਿਆਦੇ ਮਹਿੰਗੀਆਂ ਨਾ ਲਵੇ, ਨਾ ਸਸਤੀਆਂ ਲਵੇ, ਵਧੀਆ ਜਾਨਵਰ ਲਵੇ, ਪ- ਪੰਜਾਬੀ ਬੀਟਲ ਆਪਣੀ ਪੰਜਾਬ ਦੀ ਨਸਲ 'ਤੇ ਕੰਮ ਕਰੇ, ਬਰਬਰੀ 'ਤੇ ਨਸਲ 'ਤੇ ਕਰੇ। ਤੀਜਾ ਆਪਸ਼ਨ ਹੈਗੀ ਆ ਭੇਡਾਂ 'ਤੇ, ਭੇਡਾਂ ਦੀ ਵੀ ਕਮਾਈ ਉਨੀ ਬਈ ਜ਼ਿਆਦਾ ਹੀ ਹੈ ਬੱਕਰੀਆਂ ਨਾਲੋਂ, ਠੀਕ ਹੈ।
ਹੂੰ
ਅਤੇ ਬਹੁਤ ਵਧੀਆ ਇਹ ਕੰਮ ਸਟਾਰਟ ਕਰ ਸਕਦੇ ਆ। ਬਾਕੀ ਇਹ 'ਚ ਬਈ ਬਹੁਤ ਲੰਮਾ ਪ੍ਰੋਸੀਜਰ ਆ, ਆਪਾਂ ਸਾਰਾ ਵੀਡੀਓ 'ਚ ਦੱਸ ਵੀ ਨਹੀਂ ਸਕਦੇ, ਵੀਡੀਓ ਹੀ ਆਪਣੀ ਚਾਰ ਪੰਜ ਘੰਟਿਆਂ ਦੀ ਬਣ ਜੂ ਸ਼ਾਇਦ, ਮੈਥੋਂ ਇੰਨਾ ਕੋ ਗੱਲਾਂ ਬੋਲੀਆਂ ਵੀ ਨਾ ਜਾਣ, ਰਹਿ ਜਾਣ।
ਹੂੰ ਹੂੰ
ਉਹ ਆਪਣੀ ਟ੍ਰੇਨਿੰਗ 'ਤੇ ਆ ਕੇ ਬੰਦਾ ਸਾਰਾ ਕੁਝ ਕੱਲੀ ਕੱਲੀ ਚੀਜ਼ ਅਸੀਂ ਨੋਟ ਕਰਾਉਣੇ ਆ ਬਈ।
ਤਾਂ ਟ੍ਰੇਨਿੰਗ ਦੀ ਗੱਲ ਕੀਤੀ ਜਾਵੇ ਤਾਂ ਹੁਣ ਟ੍ਰੇਨਿੰਗ ਕਦੋਂ ਆ ਤੇ ਕਿੰਨੀ ਪੇਡ ਆ ਉਹਦੀ, ਕਿੰਨੀ ਫੀਸ ਤੁਸੀਂ ਲੈਂਦੇ ਹੋ?
ਇਹ ਜਿਹੜੀ ਆਪਣੀ ਟ੍ਰੇਨਿੰਗ ਹੈਗੀ ਹੈ ਜੀ, ਇੱਕ ਤਾਂ ਹੁਣ ਤੀਹ ਇਕੱਤੀ ਨੂੰ ਜਿਹੜੀ ਦਸੰਬਰ ਨੂੰ ਸੀਗੀ, ਪਾਸ ਹੋ ਗਈ। ਇਹਦੇ ਵਿੱਚ ਪੰਜਾਹ ਬੰਦੇ ਆਏ ਸੀਗੇ ਅਦਰ ਸਟੇਟਾਂ ਤੋਂ, ਪੰਜਾਬ ਤੋਂ। ਜਿਹੜੀ ਹੁਣ ਟ੍ਰੇਨਿੰਗ ਹੈਗੀ ਹੈ, ਉਹ ਆਪਾਂ ਨੂੰ ਜਲਦੀ ਰੱਖਣੀ ਪੈ ਗਈ ਕਿਉਂਕਿ ਲੋਕਾਂ ਨੇ ਉਤਸ਼ਾਹ ਹੀ ਇੰਨਾ। ਇੱਕੀ ਅਤੇ ਬਾਈ ਜਨਵਰੀ ਦੀ ਹੈ ਜੀ, ਦੋ ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ।
ਹੂੰ
ਇਹਦੇ ਵਿੱਚ ਅਸੀਂ ਪੰਤਾਲੀ ਸੌ ਰੁਪਈਆ ਲੈਂਦੇ ਹਾਂ, ਪੰਦਰਾਂ ਸੌ 'ਤੇ ਅਡ ਆਧਾਰ ਕਾਰਡ ਐਡਵਾਂਸ ਭੇਜਣਾ ਹੁੰਦਾ। ਇਹਦੇ ਵਿੱਚ ਅਸੀਂ ਕੀ ਸਹੂਲਤ ਦਿੰਦੇ ਹਾਂ? ਸਾਰੀ ਟ੍ਰੇਨਿੰਗ ਜਿਹੜੀ ਰਹਿਣ ਸਹਿਣ ਦਾ ਅਤੇ ਰੋਟੀ ਪਾਣੀ ਦਾ ਵਧੀਆ ਪ੍ਰਬੰਧ ਕੀਤਾ ਹੁੰਦਾ, ਕੋਈ ਤੁਹਾਨੂੰ ਘਰੋਂ ਕੋਈ ਚੀਜ਼ ਚੱਕ ਕੇ ਲਿਆਉਣ ਦੀ ਲੋੜ ਨਹੀਂ ਹੈ ਇੱਥੋਂ।
ਹੂੰ
ਅਤੇ ਟ੍ਰੇਨਿੰਗ ਤੋਂ ਬਾਅਦ ਵੀ ਸਾਡੀ ਸੁਵਿਧਾ, ਕੋਈ ਨੇੜੇ ਤੇੜੇ ਵਾਲੇ ਕੋਈ, ਉਹਦਾ ਅਸੀਂ ਆਪ ਹੀ ਜਾ ਕੇ ਕਰਦੇ ਹਾਂ। ਜੇ ਕੋਈ ਦੂਰ ਬੈਠਾ, ਉਹਨੂੰ ਸਹੀ ਟਰੀਟਮੈਂਟ ਦੱਸਦੇ ਹਾਂ, ਸਹੀ ਉਹਨੂੰ ਪਾਲਣ ਪੋਸ਼ਣ ਦੱਸਦੇ ਹਾਂ। ਜੇ ਕਈ ਵਾਰੀ ਕੋਈ ਦਿੱਕਤ ਆਉਂਦੀ ਹੈ, ਆਪਾਂ ਪੂਰਾ ਸਾਥ ਦਿੰਦੇ ਹਾਂ ਬਾਈ ਇਹਦੇ।
ਜੀ।
ਹਾਂਜੀ,
ਤਾਂ ਵੀਰ ਵੱਲੋਂ ਦੱਸਿਆ ਗਿਆ ਕਿ ਜਿਹੜੀ ਟ੍ਰੇਨਿੰਗ ਹੈ ਇਹਨਾਂ ਦੀ ਇੱਕੀ ਤੇ ਬਾਈ ਜਨਵਰੀ ਨੂੰ ਹੋਵੇਗੀ।
ਬਾਈ ਜਨਵਰੀ
ਤਾਂ ਟ੍ਰੇਨਿੰਗ ਦੇ ਵਿੱਚ ਸਾਰਾ ਕੁਝ ਦੱਸਿਆ ਜਾਵੇਗਾ, ਜੋ ਵੀਰ ਨਾਲ ਗੱਲਬਾਤ ਹੋਈ ਹੈ, ਕਿਵੇਂ ਕਿਵੇਂ ਤੁਸੀਂ ਜਿਹੜਾ ਕਾਰੋਬਾਰ ਨੂੰ ਅੱਗੇ ਲਿਜਾ ਸਕਦੇ ਹੋ, ਕਿੰਨੀ ਉਮਰ ਦਾ ਤੁਸੀਂ ਜਿਹੜਾ ਬੱਕਰੀ ਖਰੀਦਣੀ ਹੈ ਤੇ ਕਿੰਨੀ ਉਮਰ ਤੱਕ ਦਾ, ਕਿਹੜੀਆਂ ਕਿਹੜੀਆਂ ਨਸਲਾਂ ਨੇ ਜਾਂ ਉਹਨਾਂ ਨੂੰ ਕੀ ਕੀ ਟਰੀਟਮੈਂਟ ਦੇਣਾ, ਇਹਦੇ ਬਾਰੇ ਜਾਣਕਾਰੀ ਹੈ ਜਿਹੜੀ ਟ੍ਰੇਨਿੰਗ ਦੇ ਵਿੱਚ ਪੂਰੀ ਦਿੱਤੀ ਜਾਂਦੀ ਹੈ। ਤੇ ਤੁਹਾਨੂੰ ਜਿਹੜਾ ਸਰਟੀਫਿਕੇਟ ਵੀ ਦੇ ਦਿੱਤਾ ਜਾਂਦਾ ਵੀਰ, ਸਰਟੀਫਿਕੇਟ ਵੀ ਦਿੱਤਾ ਜਾਂਦਾ ਜੇਕਰ ਕਿਸੇ ਵੀਰ ਨੇ ਲੋਨ ਲੈ ਕੇ ਅੱਗੇ ਤਾਂ ਜਿਹੜਾ ਕਾਰੋਬਾਰ ਸ਼ੁਰੂ ਕਰਨਾ ਤਾਂ।
ਦਿੱਤਾ ਜਾਂਦਾ। ਹਾਂਜੀ।